ਅੱਜ ਤੁਹਾਨੂੰ ਲੈ ਚੱਲਦੇ ਹਾਂ ਅੰਮ੍ਰਿਤਸਰ ਸਾਹਿਬ ਭਿੰਡਰ ਸਟੱਡ ਫਾਰਮ ਤੇ। ਬੜਾ ਖੂਬਸੂਰਤ ਫਾਰਮ ਦਿਖਾਉਣਾ ਤੁਹਾਨੂੰ। ਅਕਸਰ ਮੈਂ ਕਹਿੰਦਾ ਹੁੰਦਾ ਵੀ ਤੁਹਾਨੂੰ ਮਾਰਵਾੜੀ ਦੀ ਕਰੀਮ ਦਿਖਾਉਣ ਲੱਗਿਆ, ਪਰ ਅੱਜ ਤੁਹਾਨੂੰ ਨੁਕਰਿਆਂ ਦੀ ਕਰੀਮ ਦਿਖਾਉਣੀ ਆ। ਇਹ ਫਾਰਮ ਦੇ ਅੰਦਰ ਦਾ ਦ੍ਰਿਸ਼ ਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਬਹੁਤ ਵਧੀਆ ਵੈਲ ਮੇਨਟੇਨਡ ਵੀਰ ਨੇ ਫਾਰਮ ਬਣਾਇਆ ਹੋਇਆ। ਇੱਥੇ ਜਾ ਕੇ ਦਿਲ ਲੱਗਦਾ। ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੱਥੇ ਪੰਛੀ ਜਾਨਵਰ ਮਿਲ ਜਾਣਾ। ਜਿਹੜੇ ਤੁਸੀਂ ਆਹ ਕਮਰੇ ਦੇਖ ਰਹੇ ਹੋ, ਇਹ ਸਾਰੇ ਕਮਰਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਨੇ। ਕਿਸੇ 'ਚ ਕਬੂਤਰ ਨੇ, ਕਿਸੇ 'ਚ ਤੋਤੇ ਨੇ। ਤੇ ਆਹ ਬਿੱਲੀਆਂ, ਪੈਟ ਬਿੱਲੀਆਂ ਰੱਖੀਆਂ ਹੋਈਆਂ ਨੇ ਬਾਈ ਨੇ, ਬਹੁਤ ਸੋਹਣੀਆਂ ਨੇ ਇਹ ਵੀ। ਤੇ ਆਹ ਬੱਤਕਾਂ ਵਾਸਤੇ ਬੜਾ ਸੋਹਣਾ ਪੂਲ ਬਣਾਇਆ ਹੋਇਆ ਬਾਈ ਨੇ। ਬੱਤਕਾਂ ਵੀ ਕਿਸੇ ਪਾਸੇ ਪਾਣੀ 'ਚ ਤਾਰੀਆਂ ਲਾਉਂਦੀਆਂ ਨੇ। ਤੇ ਆਹ ਮੈਨੂੰ ਬੜੀ ਕਿਊਟ ਲੱਗੀ ਬਿੱਲੀ, ਇਹ ਮੇਰੇ ਨਾਲ ਬੜਾ ਖੇਡੀ ਬਈ। ਤੇ ਇੱਕ ਆਹ ਘਰ ਦੇਖੋ, ਛੋਟਾ ਜਿਹਾ ਘਰ ਬਣਾਇਆ ਹੋਇਆ, ਇਹ ਵੀ ਪੰਛੀਆਂ ਵਾਸਤੇ ਆ। ਇਹਦੇ ਵਿੱਚ ਵੀ ਪੰਛੀ ਆ ਜਿਹੜੇ ਆ ਕੇ ਰਹਿੰਦੇ ਆ। ਇਹ ਬਾਹਰਲੀ ਸਾਈਡ ਦੇ ਕਮਰੇ ਆ ਗਏ, ਜਿੱਥੇ ਜਿਵੇਂ ਆਪਾਂ ਸਰਦੀਆਂ ਦੇ ਵਿੱਚ ਗੱਲ ਕਰੀਏ ਵੀ ਧੁੱਪੇ ਜਾਨਵਰ ਰਹਿੰਦੇ ਆ। ਬਹੁਤ ਸੋਹਣਾ ਫਾਰਮ ਆ, ਤੁਹਾਡੀਆਂ ਅੱਖਾਂ ਨੂੰ ਬੜਾ ਖੂਬਸੂਰਤ ਲੱਗਣਾ ਇਹ। ਬਾਕੀ ਜਿੰਨੇ ਵੀ ਸੱਜਣ ਉਸ ਦਿਨ ਇਕੱਠੇ ਹੋਏ ਸੀ, ਤੇ ਅਸੀਂ ਵੀਡੀਓ ਦੇ ਵਿੱਚ ਤਾਂ ਤਿੰਨ ਚਾਰ ਜਣੇ ਆਏ ਆ, ਪਰ ਬਾਕੀ ਦੇ ਸੱਜਣ ਸਾਰੇ ਕਹਿੰਦੇ ਵੀ ਫਰੇਮ ਬਹੁਤ ਵੱਡਾ ਹੋ ਜਾਂਦਾ। ਬਹੁਤ ਕੋਆਪਰੇਟ ਕੀਤਾ ਸਾਰੇ ਸੱਜਣਾਂ ਨੇ, ਕਿਉਂਕਿ ਅਸੀਂ ਨੇ ਫਾਰਮ ਟੂਰ ਕਰਾਉਣਾ ਸੀ ਤੇ ਫਾਰਮ ਅੰਦਰੋਂ ਦਿਖਾਉਣਾ ਸੀ। ਬਹੁਤ ਵਧੀਆ ਦੇਖਿਆ ਹੋਇਆ, ਤੁਸੀਂ ਫਾਰਮ ਦੇਖਿਓ ਅੰਦਰੋਂ ਕਿੰਨਾ ਘੈਂਟ ਬਣਿਆ ਹੋਇਆ। ਤੇ ਆਹ ਹੁਣ ਤੁਹਾਨੂੰ ਦਿਖਾਉਣਾ ਬਿਲਾਵਲ। ਬਿਲਾਵਲ ਆਪਾਂ ਲਾਂਚ ਕੀਤਾ ਸੀ ਜਦੋਂ ਬਿਲਾਵਲ ਸਟੱਡ ਫਾਰਮ ਪਿੰਡ ਢੰਡੋਲੀ ਜ਼ਿਲ੍ਹੇ ਸੰਗਰੂਰ ਦੇ ਵਿੱਚ ਸੀ। ਉਸ ਤੋਂ ਬਾਅਦ ਜਸਪਾਲ ਅੰਕਲ ਲੈ ਗਏ ਤੇ ਉਸ ਤੋਂ ਬਾਅਦ ਹੁਣ ਪਹੁੰਚ ਗਿਆ ਜੀ ਭਿੰਡਰ ਸਟੱਡ ਫਾਰਮ ਤੇ ਅੰਮ੍ਰਿਤਸਰ ਦੇ ਵਿੱਚ। ਅਕਸਰ ਆਪਾਂ ਕਹਿੰਦੇ ਹੁੰਦੇ ਵੀ ਘੋੜਾ ਚਰਚੇ ਉਦੋਂ ਕਰਾਉਂਦਾ ਜਦੋਂ ਉਹਦੇ ਬੱਚੇ ਆ ਜਾਣ ਟੌਪ ਦੇ, ਪਰ ਇਸ ਵਛੇਰੇ ਨੇ ਛੋਟੀ ਉਮਰ 'ਚ ਹੀ ਚਰਚੇ ਕਰਾਤੇ, ਕਿਉਂਕਿ ਇਹਦੀ ਬਲੱਡ ਲਾਈਨ ਵੀ ਬਹੁਤ ਚੰਗੀ ਆ। ਦੂਜੀ ਗੱਲ, ਕੱਦ ਵਿੱਡ ਦੇ ਨਾਲ ਨਾਲ ਸੁਨੱਖਾ ਬਹੁਤ ਆ। ਦੇਖੋ ਇਹਦਾ ਫੇਸ ਦੇਖੋ ਤੁਸੀਂ, ਗਰਦਨ ਦੇਖੋ, ਕੰਨ ਬਿਲਕੁਲ 90 ਡਿਗਰੀ ਤੇ ਖੜਾ ਇਸ ਦਾ। ਸਟਰਕਚਰ ਵਾਈਜ਼ ਬਹੁਤ ਚੰਗਾ। ਉਮਰ ਵੀ ਹੈ ਜੀ ਇਹਦੇ 2.5 ਸਾਲ ਦੇ ਕਰੀਬ ਹੋਈ ਆ, ਅਜੇ ਤਾਂ ਇਹਨੇ ਘੋੜਾ ਬਣਨਾ, ਪਰ ਇਹਨੇ ਪਹਿਲਾਂ ਹੀ ਦੱਸਤਾ ਵੀ ਇਹਨੇ ਬਣ ਕੇ ਤਿਆਰ ਕੀ ਹੋਣਾ। ਬੜਾ ਖੂਬਸੂਰਤ ਵਛੇਰਾ ਬਿਲਾਵਲ। ਜਦੋਂ ਮੈਂ ਵੀਰ ਹੋਰਾਂ ਤੋਂ ਪੁੱਛਿਆ ਕਿ ਤੁਸੀਂ ਨੇ ਸਾਰੇ ਜਾਨਵਰ ਆ ਜਿਹੜੇ ਨੁਕਰੇ ਦੇ ਵੀ ਬੜੇ ਚੰਗੇ ਲਏ ਆ, ਤੇ ਵੀਰ ਮੈਨੂੰ ਕਹਿੰਦਾ ਵੀ ਕਰਨਾ ਕੰਮ ਤਾਂ ਚੰਗਾ ਹੀ ਕਰਨਾ, ਜੇ ਕਰਾਂਗੇ ਕੁਝ ਸਿਰੇ ਦਾ ਕਰਾਂਗੇ। ਤੇ ਫਿਰ ਬਾਈ ਹੋਰਾਂ ਨੇ ਸਿਰੇ ਦਾ ਹੀ ਕੰਮ ਕੀਤਾ, ਭਾਵੇਂ ਪੰਛੀ ਦੇਖ ਲਓ ਭਾਵੇਂ ਜਾਨਵਰ, ਤੇ ਬੰਦੇ ਵੀ ਮੱਝ ਵਾਲੇ ਉਹ ਵੀਰ ਆ ਇਹ, ਜਿੱਥੇ ਖੜ ਗਏ ਤੇ ਸਮਝ ਲਓ ਅੜ ਗਏ। ਸੋ ਬੜਾ ਚੰਗਾ ਲੱਗਿਆ ਵੀਰ ਹੋਰਾਂ ਦੇ ਫਾਰਮ ਤੇ ਜਿੰਨੇ ਵੀ ਜਾਨਵਰ ਦੇਖਿਆ ਸਾਰੇ ਬੜੇ ਚੰਗੇ ਦੇਖਿਆ। ਤੇ ਵੀਡੀਓ ਨਾਲ ਬਣੇ ਰਹੋ ਮਿੱਤਰੋ, ਬਾਈ ਹੋਰਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ। ਬਿਲਾਵਲ ਦਿਖਾਉਂਦੇ ਆ ਤੁਹਾਨੂੰ, ਵਛੇਰੀ ਕੂੰਜ, ਜੋਤੀ ਘੋੜੀ ਇੱਕ ਬੜੀ ਚੰਗੀ ਉਹ ਵੀ ਦਿਖਾਉਣੀ ਹੈ, ਇੱਕ ਅਜਵਾ ਦਿਖਾਉਣੀ ਹੈ, ਉਹਦੀ ਵੀ ਆਪਾਂ ਨੇ ਫਸਟ ਟਾਈਮ ਵੀਡੀਓ ਜਿਹੜੀ ਪਟਿਆਲੇ ਕੀਤੀ ਸੀ ਬਾਈ ਸ਼ਮੀਮ ਦੇ ਫਾਰਮ ਤੇ। ਤੇ ਇੱਕ ਹੋਰ ਬੜਾ ਖੂਬਸੂਰਤ ਵਛੇਰਾ ਬਾਈ ਹੋਰਾਂ ਕੋਲ ਤਿਆਰ ਹੋਈ ਜਾਂਦਾ, ਉਹ ਵੀ ਦੋ ਦੰਦ ਆ ਜੀ, ਉਹ ਆ ਜੀ ਜੈਵੀਰ ਘੋੜੇ ਦਾ, ਬਾਬੇ ਰਾਣੇ ਵਾਲੇ ਦਾ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਜੋ ਹੁਣ ਵੀਰ ਹੋਰਾਂ ਨਾਲ ਗੱਲਬਾਤ ਕਰਦੇ ਹਾਂ।
ਮਿੱਤਰੋ, ਅੱਜ ਲੈ ਆਏ ਆਪਾਂ ਤੁਹਾਨੂੰ ਭਿੰਡਰ ਸਟੱਡ ਫਾਰਮ ਤੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਪਿੱਛੇ ਜੇ ਜਿੰਨੇ ਵੀ ਜਾਨਵਰ ਇਸ ਫਾਰਮ ਤੇ ਆਏ ਆ, ਸਾਰੇ ਜਾਨਵਰਾਂ ਨੇ ਬੜੀ ਚਰਚਾ ਕਰਾਈ ਆ। ਨੁਕਰਿਆਂ ਨੇ ਇਹ ਕਹਿ ਸਕਦਾ ਵੀ ਤਹਿਲਕਾ ਮਚਾਇਆ। ਬਹੁਤ ਹੀ ਚੰਗੇ ਤੇ ਟੌਪ ਕੁਆਲਿਟੀ ਦੇ ਜਾਨਵਰ ਇਸ ਫਾਰਮ ਦੇ ਉੱਪਰ ਆਏ ਆ। ਤੁਹਾਨੂੰ ਸਾਰੇ ਜਾਨਵਰ ਦਿਖਾਊਂਗਾ, ਭਾਵੇਂ ਕੂੰਜ ਵਛੇਰੀ ਦੀ ਗੱਲ ਹੋਵੇ, ਭਾਵੇਂ ਬਿਲਾਵਲ ਦੀ ਗੱਲ ਹੋਵੇ, ਭਾਵੇਂ ਅਜਵਾ ਦੀ ਗੱਲ ਹੋਵੇ, ਭਾਵੇਂ ਜੋਤੀ ਦੀ। ਬਹੁਤ ਹੀ ਟੌਪ ਟੌਪ ਦੇ ਜਾਨਵਰ ਜਿਹੜੇ ਨੁਕਰੇ ਇਸ ਫਾਰਮ ਦੇ ਉੱਪਰ ਆ। ਤੁਹਾਨੂੰ ਸਵਾਦ ਆਜੂ ਵੀਡੀਓ ਦੇਖ ਕੇ। ਤੇ ਬਈ ਮੇਰੇ ਨਾਲ ਬਾਈ ਜੋਬਨ ਸਿੰਘ ਭਿੰਡਰ ਨੇ, ਇੱਧਰ ਬਾਈ ਗੁਰਜੀਤ ਸਿੰਘ ਨੇ ਤੇ ਨਾਲ ਉਹਨਾਂ ਦੇ ਬਾਈ ਜੀ ਦੇ ਫਾਦਰ ਸਾਹਿਬ ਨੇ।
ਫਾਦਰ ਸਾਹਿਬ।
ਤੇ ਤੁਹਾਨੂੰ ਜਾਨਵਰ ਵੀ ਦਿਖਾਊਂਗਾ ਤੇ ਕੀ ਸੋਚ ਆ ਬਾਈ ਉਹਨਾਂ ਦੀ ਨੁਕਰਿਆਂ ਵਾਸਤੇ, ਕਿਉਂਕਿ ਨੁਕਰਿਆਂ 'ਚ ਮੈਂ ਇਹ ਕਹਿ ਸਕਦਾ ਵੀ ਬਿੱਗ ਬਲਾਸਟ ਹੋਇਆ ਨੁਕਰਿਆਂ ਦੇ ਵਿੱਚ, ਕਿਉਂਕਿ ਜਿਹੜਾ ਪਿੱਛੇ ਤੁਸੀਂ ਘੋੜਾ ਦੇਖ ਰਹੇ ਹੋ ਬਿਲਾਵਲ ਦੀ, ਸਭ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਤੇ ਉਦੋਂ ਜਦੋਂ ਅੰਕਲ ਤੋਂ ਇੱਥੇ ਆਇਆ ਘੋੜਾ, ਉਦੋਂ ਆਪਾਂ ਥੋੜ੍ਹੇ ਜਿਹੇ ਬਿਜੀ ਸੀਗੇ, ਵੀਰ ਉਹਨਾਂ ਨਾਲ ਟਾਈਮ ਦਾ ਆਪਣਾ ਨਹੀਂ ਬਣ ਸਕਿਆ। ਪਰ ਅੱਜ ਆਪਾਂ ਫੇਰ ਆਏ ਹਾਂ, ਤੁਹਾਨੂੰ ਘੋੜੇ ਦਿਖਾਉਣੇ ਨੇ ਸਾਰੇ, ਵਛੇਰੀਆਂ ਬਹੁਤ ਟੌਪ ਟੌਪ ਦੀਆਂ ਦਿਖਾਉਣੀਆਂ ਨੇ। ਵੀਡੀਓ ਨਾਲ ਬਣੇ ਰਹੋ। ਬਾਈ ਜੋਬਨ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਭਰਾਵਾਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਬੇਅੰਤ ਵੀਰ ਬਹੁਤ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਹੋਰ ਕਾਇਮ ਹੋ ਬਾਈ ਜੀ? ਠੀਕ ਹੈ ਜੀ। ਤੇ ਵੀਰੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ, ਕਿਉਂਕਿ ਤੁਸੀਂ ਦੱਸਿਆ ਸੀ ਵੀ ਥੋੜਾ ਸਮਾਂ ਹੋਇਆ ਤੁਹਾਨੂੰ ਘੋੜਿਆਂ 'ਚ ਆਇਆ ਨੂੰ।
ਹਾਂਜੀ, ਬਿਲਕੁਲ ਥੋੜਾ ਸਮਾਂ ਹੋਇਆ ਵੀਰ ਜੀ, ਮੇਰੇ ਤਾਂ 2022 ਚ ਆਪਾਂ ਲੱਗੇ ਸੀ ਸਟਾਰਟ ਕਰਨ।
ਹਾਂ, ਬਾਈ 'ਚ ਨਵਾਂ ਬੰਦਾ ਤਾਂ ਪਹਿਲਾਂ ਹੀ ਬੜੇ ਫੂਕ ਫੂਕ ਕੇ ਜੇ ਕਦਮ ਰੱਖਦਾ, ਫਿਰ ਤੁਸੀਂ ਬਾਈ ਵੱਡੀਆਂ ਮੱਲਾਂ ਕਿਵੇਂ ਮਾਰ ਗਏ ਜੀ?
ਹਾਂਜੀ ਹਾਂ ਵੀਰ ਜੀ, ਪਹਿਲਾਂ ਹੀ ਮਨ ਤੋਂ ਇਹੋ ਹੀ ਕਿ ਜੇ ਕਰਾਂਗੇ ਕੁਝ ਚੰਗਾ ਕਰਾਂਗੇ, ਨਹੀਂ ਤਾਂ ਨਹੀਂ। ਮਨ 'ਚ ਇਹੋ ਚਾਅ ਸੀ ਕਿ ਨੁਕਰੇ ਦਾ ਵੈਸੇ ਹੀ ਬੜਾ ਜ਼ਿਆਦਾ ਸ਼ੌਂਕ ਸੀ, ਛੋਟੇ ਹੁੰਦਿਆਂ ਦਾ ਸ਼ੌਂਕ ਸੀ।
ਠੀਕ ਹੈ। ਅੱਛਾ ਬਾਈ,
ਬਾਕੀ ਚਲੋ ਹੁਣ ਪੜ੍ਹ ਲਿਖ ਕੇ ਤਾਂ ਬਾਕੀ ਆਪਣਾ ਇਹ ਸ਼ੌਂਕ ਨੂੰ ਡਏ ਵਧੀਆ ਕਰਨ।
ਠੀਕ ਆ ਬਾਈ। ਪਰ ਹੈ ਸ਼ੁਰੂ ਤੋਂ ਨੁਕਰੇ ਦੀ ਸੀ ਵੀ ਨੁਕਰਾ ਹੀ ਰੱਖਣਾ ਆਪਾਂ ਨੇ।
ਹਾਂਜੀ, ਨਾ ਉਹ ਤਾਂ ਪਹਿਲਾਂ ਸ਼ੁਰੂਆਤ 'ਚ ਮਾਰਵਾੜੀ ਵੀ ਰੱਖੇ ਸੀ, ਤਿੰਨ ਕੁ ਰੱਖੇ, ਪਰ ਫਿਰ ਨੁਕਰੇ ਦਾ ਹੀ ਕਰੇਜ਼ ਜ਼ਿਆਦਾ ਤੇ ਨੁਕਰੇ ਲੈਣ ਤੇ ਹੁਣ ਵਨ ਬਾਈ ਵਨ ਕਰਕੇ ਕਲੈਕਸ਼ਨ ਵਧੀਆ ਕਰ ਲਈ ਹੈ।
ਅੱਛਾ ਅੱਛਾ, ਠੀਕ ਆ ਬਾਈ। ਨਹੀਂ, ਬਹੁਤ ਚੰਗੀ ਕਲੈਕਸ਼ਨ ਕਰ ਲਈ ਬਾਈ।
ਹਾਂਜੀ
ਤੇ ਆ ਦੇਵਤਾ ਖੜਾ ਜਿਹੜਾ, ਹਾਂ, ਕਿਉਂਕਿ ਇੱਕ ਘੋੜੀ ਵੀ ਮਿਲਣਾ ਕਿ ਬੈਕ ਸਾਈਡ ਅਸੀਂ ਤੁਹਾਨੂੰ ਅਜੇ ਦਿਖਾ ਨਹੀਂ ਸਕਦੇ ਵੀ ਸਾਡੀ ਵੀਡੀਓ ਚੱਲ ਰਹੀ ਆ।
ਹਾਂਜੀ ਹਾਂਜੀ ਉਹ
ਤੇ ਘੋੜੀ ਬਹੁਤ ਸੋਹਣੀ ਭਰ ਰਿਹਾ ਤੁਹਾਡਾ ਘੋੜਾ ਇੱਥੇ ਵੀ, ਹਨਾ?
ਹਾਂਜੀ, ਨਹੀਂ ਵਧੀਆ, ਜਦੋਂ ਦਾ ਆਇਆ ਵਧੀਆ ਰਿਸਪੌਂਸ ਦੇਣ ਦਿਆ ਮਤਲਬ।
ਤੇ ਨਹੀਂ, ਚੰਗੀ ਗੱਲ ਆ ਵੀਰੇ। ਇੱਕ ਦੇਖੋ, ਚਲੋ ਤੁਸੀਂ ਆਪਦਾ ਸ਼ੌਂਕ ਪੂਰ ਰਹੇ ਹੋ, ਚੰਗੀ ਗੱਲ ਆ, ਹਨਾ?
ਹਾਂਜੀ
ਤੁਸੀਂ ਚੰਗਾ ਘੋੜਾ ਆਪਦੇ ਏਰੀਏ 'ਚ ਲਾਏ, ਤੁਹਾਡੇ ਏਰੀਏ ਨੂੰ ਵੀ ਬਹੁਤ ਫਾਇਦਾ ਹੋ ਗਿਆ, ਹਨਾ?
ਹਾਂਜੀ, ਬਹੁਤ ਜ਼ਿਆਦਾ ਵੀਰ ਜੀ। ਕਈ ਵੀਰਾਂ ਭਰਾਵਾਂ ਦੇ ਫੋਨ ਆਉਂਦੇ, ਆਂਦੇ ਕਿ ਸਾਡੇ ਵਾਸਤੇ ਬਹੁਤ ਸੌਖੀ ਗੱਲ ਹੋ ਗਈ, ਨਹੀਂ ਤਾਂ ਬੜੀ ਦੂਰ ਜਾਣਾ ਪੈਂਦਾ, ਪੈਂਡਾ ਬਹੁਤ ਜ਼ਿਆਦਾ ਪੈ ਜਾਂਦਾ ਸੀ।
ਬਿਲਕੁਲ ਬਿਲਕੁਲ,
ਬਾਕੀ ਕਈ ਵਾਰੀ ਚਲੋ ਇਹ ਚੀਜ਼ ਹੀ ਇੱਦਾਂ ਦੀ, ਕਈ ਵਾਰੀ ਮਿਸ ਮੁਸ ਹੋ ਜਾਂਦਾ ਕੰਮ ਤੇ ਫਿਰ ਉਹ ਬੰਦੇ ਬਾਹਲੇ ਖੱਜਲ ਹੁੰਦੇ ਦੂਰ ਨੇੜੇ।
ਖੱਜਲ ਹੁੰਦੇ ਆ, ਸਹੀ ਗੱਲ ਆ ਬਾਈ।
ਹਾਂਜੀ,
ਤੇ ਆਪਾਂ ਹੁਣ ਬਾਈ ਬਿਲਾਵਲ ਦੀ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰੀਏ, ਇਹ ਸੱਜਣਾ ਨੂੰ ਦੱਸੀ ਆਪਾਂ ਇਹਦੀ ਪੂਰੀ ਡਿਟੇਲ ਕੀ ਹੈ ਜੀ?
ਇਹ ਬਿਲਾਵਲ ਵੀਰ ਜੀ ਇਹ ਹੋ ਗਿਆ ਮਤਲਬ ਹੁਣ 31 ਕੁ ਮੰਥ ਦਾ ਹੋ ਗਿਆ ਜੀ, ਤੇ ਹਾਈਟ ਇਹਦੀ ਹੋ ਗਈ ਆ 69 ਇੰਚ।
ਠੀਕ ਹੈ ਬਾਈ। 69 ਇੰਚ ਬਾਈ, ਠੀਕ ਹੈ ਜੀ।
ਹਾਂਜੀ, ਤੇ ਇਹਦਾ ਬਾਪ ਜਿਹੜਾ ਉਹ ਅਸ਼ਵਰਾਜ ਆ।
ਅਸ਼ਵਰਾਜ, ਹਾਂ,
ਹਾਂਜੀ, ਤੇ ਦਾਦੇ ਨੂੰ ਆ ਗਿਆ ਕੱਲਾਂ ਵਾਲਾ ਚੇਤਕ।
ਕੱਲਣਾ ਚੇਤਕ ਆ ਗਿਆ, ਠੀਕ ਹੈ ਬਾਈ।
ਹਾਂਜੀ, ਤੇ ਮਾਂ ਇਹਦੀ ਹੈਗੀ ਮੇਜਰ ਠੱਠੀਆਂ ਵਾਲੇ ਦੀ।
ਮਾਂ ਇਹਦੀ ਮੇਜਰ ਠੱਠੀ ਵਾਲੇ ਨੇ ਸ਼ਾਇਦ। ਹਾਂ ਹਾਂ, ਠੀਕ ਆ।
ਹਾਂਜੀ
ਮੈਂ ਕਿਉਂਕਿ ਇਹਦੀ ਦੋ ਵਾਰ ਵੀਡੀਓ ਕਰਤੀ, ਮੈਨੂੰ ਯਾਦ ਹੈ ਇਹਦੀ ਡਿਟੇਲ ਸਾਰੀ।
ਹਾਂਜੀ
ਤੇ ਬਾਕੀ ਕੱਦ ਦੇ ਨਾਲ ਨਾਲ ਸੁਨੱਖਪਣਾ ਬਹੁਤ ਆ ਬਾਈ।
ਹਾਂਜੀ, ਮਤਲਬ ਇਹ ਕਿ ਤੁਸੀਂ ਲਾ ਲਓ ਸ਼ਾਰਪਨੈਸ ਜਿੱਦਾਂ ਇਹਦੀ ਧੌਣ ਦੀ ਬਰੀਕੀ ਉਹ ਬਹੁਤ ਆ, ਸੁੰਬ ਸੰਭ ਪੈਰਾਂ ਦੀ ਮਜ਼ਬੂਤੀ ਬਹੁਤ ਜ਼ਿਆਦੀ ਆ ਤੇ ਉਹਦੇ ਕਰਕੇ।
ਹਾਂ ਹਾਂ ਹਾਂ, ਹੂੰ ਹੂੰ ਹਾਂ, ਕਈ ਵਾਰ ਜਿਵੇਂ ਘੋੜਿਆਂ ਦੀ ਆਪਾਂ ਹਾਈਟ ਲੈ ਜਾਂਦੇ ਨਾ, ਕੰਨ ਵੀ ਸਾਦਾ ਕਰ ਜਾਂਦੇ ਜਾਂ ਮੂੰਹ ਮੋਟਾ ਕਰ ਜਾਂਦੇ ਨੇ।
ਹਾਂਜੀ, ਹਾਂ ਨਾ ਮਤਲਬ ਹਾਈਟ ਦੇ ਨਾਲ ਨਾਲ ਸ਼ੌਕੀਨ ਵੀ ਪੂਰਾ ਵੀਰ ਜੀ।
ਸ਼ੌਕੀਨ ਵੀ ਪੂਰਾ।
ਹਾਂਜੀ ਬਿਲਕੁਲ।
ਇਹ ਬਾਈ ਕਿਵੇਂ ਫਿਰ ਕਿਵੇਂ ਸਬੱਬ ਬਣ ਗਿਆ ਘੋੜਾ ਲੈਣ ਦਾ ਬਿਲਾਵਲ ਵੀਰੇ?
ਪਹਿਲਾਂ ਤੇ ਵੀਰ ਜੀ ਆਪਾਂ ਗਏ ਸੀ ਮਤਲਬ ਵਛੇਰਾ ਇੱਕ ਵੇਖਿਆ ਸੀ ਉੱਧਰਲੀ ਸਾਈਡ, ਤੇ ਵਛੇਰੇ ਤੋਂ ਬਾਅਦ ਮੁੜ ਕੇ ਲਾ ਲਓ ਜਿੱਦਾਂ ਇਹਦੇ ਕਰਮ ਹੀ ਇੱਥੇ ਆਉਣੇ, ਤੇ ਉਹ ਮੌਕੇ ਤੇ ਮੁੜ ਕੇ ਅੰਕਲ ਜਸਪਾਲ ਹੋਣੀ ਵੀਰ ਜੀ ਤੇ ਨਾਲ ਵੀਰ ਆਪਣੇ ਗੁਰਜੀਤ ਸਿੰਘ ਵੀਰ, ਕਰਨਵੀਰ, ਉਹ ਆਏ ਨਹੀਂ, ਕੰਮ ਹੀ ਥੋੜ੍ਹਾ, ਤੇ ਫਾਦਰ ਸਾਹਿਬ ਇਹ ਤਿੰਨੇ ਜਾਣੇ ਗਏ ਸੀ ਤੇ ਗਏ ਵਛੇਰਾ ਦੇਖਣ ਸੀ, ਤੇ ਉਹ ਚਲੋ ਇਹ ਕਿਸਮਤ ਇਹਦੇ ਜੀ, ਮਤਲਬ ਇਹਨੇ ਆਉਣਾ ਸੀ ਇੱਥੇ, ਤੇ ਉਹ ਮੁੜ ਕੇ ਵਧੀਆ ਉਹਨਾਂ ਨਾਲ ਡੀਲ ਹੋ ਗਈ ਅੰਕਲ ਜਸਪਾਲ ਹੋਣਾ ਨਾਲ।
ਹਾਂ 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 ਹਾਂ। ਅੱਛਾ ਅੱਛਾ, ਠੀਕ ਹੈ ਬਾਈ। ਹਾਂ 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 ਹਾਂ। ਅੱਛਾ ਬਾਈ। ਹਾਂ, ਠੀਕ ਹੈ ਬਾਈ, ਠੀਕ ਹੈ ਬਾਈ।
ਅਸੀਂ ਉਹਨਾਂ ਦਾ ਬੜਾ ਮਤਲਬ thanks ਕਰਦੇ ਹਾਂ ਜਿਨ੍ਹਾਂ ਨੇ ਇੰਨਾ ਮਾਣ ਕੀਤਾ ਸਾਡੇ ਤੇ।
ਨਹੀਂ, ਬਹੁਤ ਚੰਗੀ ਚੀਜ਼ ਘਰੇ ਹੈਗੀ ਬਾਈ, ਹਨਾ, ਦੇਖਣ ਯੋਗ।
ਹਾਂਜੀ ਨਹੀਂ ਬਿਲਕੁਲ,
ਆਪਾਂ ਇਹ ਕਹਿ ਸਕਦੇ ਹਾਂ ਵੀ ਘੋੜੇ ਜੇ ਆਪਾਂ ਵੱਡੇ ਘੋੜਿਆਂ ਦੇ ਕੱਦ ਦੇ ਹਿਸਾਬ ਨਾਲ ਵੀ ਜਾਂ ਬਿਊਟੀ ਦੇ ਹਿਸਾਬ ਨਾਲ ਦੇਖੀਏ, ਪਹਿਲੇ 5-7 ਘੋੜਿਆਂ 'ਚ ਪੰਜਾਬ ਦਿਆਂ 'ਚ ਇਹ ਪੈਰ ਰੱਖਦਾ ਅਸ਼ਵਰਾਜ।
ਹਾਂਜੀ ਬਿਲਕੁਲ, ਹਾਂਜੀ
ਹਾਂ, ਤੇ ਬਾਕੀ ਮੈਂ ਗੁਰਜੀਤ ਬਾਈ ਦਾ ਵੀ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਗੁਰਜੀਤ ਬਾਈ ਨੇ ਤੁਹਾਨੂੰ ਬੜੀਆਂ ਚੰਗੀਆਂ ਚੀਜ਼ਾਂ।
ਹਾਂਜੀ। ਹਾਂ, ਜਿਹੜਾ ਮੇਨ thanks ਹੈ ਨਾ, ਮੇਨ ਮਤਲਬ ਆਪਾਂ ਇਹਨਾਂ ਦਾ ਹੀ ਕਰਦੇ ਹਾਂ, ਕਿਉਂਕਿ ਜੇ ਅੱਜ ਕੱਲ੍ਹ ਅੱਜ ਮਤਲਬ ਸਾਡੇ ਫਾਰਮ ਤੇ ਚੜ੍ਹਦੀ ਤੋਂ ਚੜ੍ਹਦੀ
ਹਾਂ
ਕਾਮਯਾਬੀ ਆ ਤੇ ਉਹ ਇਹਨਾਂ
ਘੋੜੀ ਆ ਨਾ, ਤਾਂ ਉਹ ਇਹਨਾਂ ਕਰਕੇ ਹੀ ਆ।
ਹਾਂ, ਨਹੀਂ ਬਾਈ ਬਹੁਤ ਬੀਬਾ ਬੰਦਾ, ਮੈਂ ਤਾਂ ਪਹਿਲਾਂ ਤੋਂ ਬਾਈ ਨੂੰ ਜਾਣਦਾ, ਮੈਂ ਘਰ ਵੀ ਆ ਕੇ ਗਿਆ ਬਾਈ ਦੇ, ਤੇ ਬਹੁਤ ਪ੍ਰੇਮ ਵਾਲੇ ਬੰਦੇ ਨੇ।
ਸਾਡਾ ਮਤਲਬ ਹੁਣ ਮਤਲਬ ਫੈਮਿਲੀ ਵਾਲਾ ਕਨੈਕਸ਼ਨ ਹੋ ਗਿਆ ਇੱਕ ਦੂਜੇ ਦੇ ਨਾਲ, ਮਤਲਬ ਰਿਸ਼ਤੇਦਾਰੀ ਤੋਂ ਵੱਧ ਗਿਆ।
ਜੇ ਵੀਰੇ ਚੰਗਾ ਸਾਥ ਹੋਵੇ ਨਾ, ਆਪਾਂ ਹਰ ਇੱਕ ਫੀਲਡ 'ਚ ਹਰ ਇੱਕ ਕਿੱਤੇ 'ਚ ਤਰੱਕੀ ਕਰ ਸਕਦੇ ਹੁੰਦੇ ਹਾਂ।
ਹਾਂਜੀ
ਕਈ ਵਾਰ ਨਾਲ ਦੇ ਖਾਰ ਖਾਂਦੇ ਹੁਣ ਫਿਰ ਆਪਾਂ ਵਾਧਾ ਨਹੀਂ ਅੱਗੇ।
ਬਿਲਕੁਲ ਬਿਲਕੁਲ ਵੀਰ ਜੀ। ਹਾਂ ਨਹੀਂ ਫਿਰ ਉਹ ਚੀਜ਼ 'ਚ ਔਖਾ ਹੋ ਜਾਂਦਾ ਹੈ।
ਜੀ ਜੀ ਜੀ।
ਮੈਂ ਬਹੁਤ ਵਾਰ ਇਹ ਗੱਲਾਂ ਸੁਣੀਆਂ ਨੇ ਗੁਰਜੀਤ ਵਾਰ ਵੀ, ਕਈ ਵਾਰ ਮੇਰੇ ਕੋਲ ਬੰਦੇ ਗੱਲਾਂ, ਯਾਰ ਫਲਾਣਾ ਘੋੜਾ ਲੈਣ ਗਏ ਸੀ, ਨਾਲ ਦੇ ਨੇ ਮਿਸ ਮਾਰਤੀ, ਯਾਰ ਅੱਜ ਜੇ ਸਾਡੇ ਕੋਲ ਹੁੰਦਾ ਘੋੜਾ ਤਾਂ ਗੱਲ ਹੋਰ ਹੋਣੀ ਸੀ, ਹਨਾ।
ਹਾਂਜੀ ਹਾਂਜੀ
ਤੇ ਸਹਿਯੋਗ ਦੀ ਗੱਲ ਹੁੰਦੀ ਹੈ ਬਾਈ। ਤੇ ਦੂਜੀ ਗੱਲ ਆ ਗਈ, ਜਿਵੇਂ ਅੰਮ੍ਰਿਤਸਰ ਪਹਿਲਾਂ ਵੀ ਬਾਈ ਬਹੁਤ ਚੰਗੇ ਚੰਗੇ ਘੋੜੇ ਇਸ ਏਰੀਏ ਕੋਲ ਆਏ ਨੇ, ਹਨਾ, ਬਰੀਡ ਦਾ ਵੀ ਫਰਕ ਪੈਂਦਾ।
ਹਾਂਜੀ ਬਿਲਕੁਲ
ਤੇ ਹੁਣ ਪਿਛਲੇ ਜੇ ਸਮੇਂ 'ਚ ਨੁਕਰਿਆਂ ਦੇ ਬਹੁਤ ਫੋਕਸ ਕੀਤਾ ਤੁਹਾਡੇ ਏਰੀਏ ਨੇ, ਇਹਦਾ ਕੋਈ ਮੁੱਖ ਕਾਰਨ ਜਾਣ ਸਕਦੇ ਆ ਬਾਈ?
ਹਾਂਜੀ। ਮੁੱਖ ਮਤਲਬ ਇਹੀ ਵੀਰ ਜੀ, ਕਿਉਂਕਿ ਆਪਣੇ ਮਾਝੇ ਏਰੀਏ 'ਚ ਜ਼ਿਆਦਾ ਨਾ ਨੁਕਰੇ ਨੂੰ ਮਤਲਬ ਕਰੇਜ਼ ਜ਼ਿਆਦਾ ਮੰਨਦੇ ਆ, ਪਹਿਲ ਦਿੰਦੇ ਆ ਨੁਕਰੇ ਨੂੰ।
ਪਹਿਲ ਲੈਂਦੇ ਨੁਕਰੇ ਨੂੰ।
ਤੇ ਇਹ ਕੌਣ ਚਲੋ ਮਤਲਬ ਭਾਵੇਂ ਛੋਟਾ ਜਵਾਕ ਵੀ ਉਹਨੂੰ ਉਹ ਆਖੂਗਾ ਕਿ ਉਹ ਚਿੱਟਾ ਘੋੜਾ ਜਾਂ ਚਿੱਟੀ ਘੋੜੀ ਆ, ਇਹ ਚੀਜ਼ ਹੋ ਜਾਂਦੀ ਹੈ ਖੂਬਸੂਰਤੀ ਕਰਕੇ ਮਤਲਬ, ਤੇ ਬਾਕੀ ਉਹ ਵੀ ਸੋਹਣੇ ਆ ਮਤਲਬ ਵਧੀਆ।
ਠੀਕ ਹੈ ਬਾਈ, ਖੂਬਸੂਰਤ ਬਹੁਤ ਲੱਗਦਾ, ਸੋਹਣੇ। ਹਾਂ, ਤੇ ਉਰੇ ਬਾਈ ਸਟੱਡ ਸਰਵਿਸ ਓਪਨ ਤੇ ਹੁਣ ਫੀਸ ਕਿੰਨੀ ਰੱਖੀ ਆਪਣੇ ਘੋੜੇ ਦੀ?
ਹਾਂਜੀ। ਫੀਸ ਵੀਰ ਜੀ ਆਪਾਂ ਇਹਦੀ ਹੁਣ 41,000 ਰੁਪਈਆ ਰੱਖੀ ਆ।
41,000 ਰੁਪਏ ਜੈਨੂਨ ਫੀਸ ਆ ਬਾਈ।
ਹਾਂਜੀ, ਜੈਨੂਅਨ ਫੀਸ ਆ।
ਤੇ
ਬਾਕੀ ਇਹ ਕਿ ਜਦੋਂ ਦਾ ਇਹ ਫਾਰਮ ਤੇ ਆਇਆ ਤੇ ਵਧੀਆ ਰਿਸਪੌਂਸ ਆਉਂਦੇ ਆ, ਮਤਲਬ 15-16 ਘੋੜੀਆਂ 'ਚ ਮਤਲਬ ਮਹੀਨਾ ਜੇ ਹੋਇਆ।
ਹਾਂ, ਨਹੀਂ ਬਹੁਤ ਚੰਗੀਆਂ ਨੇ ਵੀਰੇ, 15-16 ਬਹੁਤ ਨੇ।
ਹਾਂਜੀ ਬਿਲਕੁਲ।
ਬਾਕੀ ਘੋੜੇ ਦੀ ਬਿਊਟੀ ਦੇਖ ਕੇ ਸਾਰਾ ਚੀਜ਼, ਕਿਉਂਕਿ ਮਾਂ ਵੀ ਇਹਦੀ ਬਹੁਤ ਚੰਗੀ ਸੀ ਬਾਈ, ਮੁਕਤਸਰ ਮੇਲੇ ਤੇ ਮੈਂ ਦੇਖੀ ਸੀ, ਕਈ ਸਾਲ ਹੋ ਗਏ।
ਹਾਂਜੀ ਹਾਂਜੀ, ਮਤਲਬ 64 ਪਲੱਸ ਇੱਥੇ ਗਿਆ ਉਹਦੀ ਹਾਈਟ ਮਾਂ ਨਾਲੋਂ।
ਹਾਂ ਹਾਂ, ਬਹੁਤ ਚੰਗੀ ਘੋੜੀ ਹੈ ਇਹਦੀ ਮਾਂ ਵੀਰੇ।
ਹਾਂਜੀ, ਤੇ ਪਿੱਛੋਂ ਲਾਈਨ ਇੱਕ ਬਹੁਤ ਵਧੀਆ ਆ ਜਾਂਦੀ ਚੇਤਕ ਗੱਲਾਂ ਵਾਲਾ।
ਹਾਂ ਹਾਂ, ਲਾਈਨ ਚੰਗੀ ਹੈ ਇਹਦੀ ਬਾਈ, ਬਿਊਟੀ ਵੀ ਹੈਗੀ ਆ ਘੋੜੇ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਜੋਬਨਾ ਕੋਈ ਜੰਪ ਵਗੈਰਾ ਦਾ ਹੈ ਜਾਂ ਕੋਈ ਚੱਕਰ ਨਹੀਂ ਹੈਗਾ ਆਪਣੇ ਵੀ ਕਿੰਨੇ ਦੋ ਜੰਪ ਦੇਣੇ ਆ, ਤਿੰਨ, ਕੁਛ ਐਵੇਂ?
ਨਹੀਂ ਨਹੀਂ ਵੀਰ ਜੀ,
ਕਿਉਂਕਿ ਪੁੱਛਦਾ ਮੈਂ ਤਾਂ ਕਿਉਂਕਿ ਸੱਜਣ ਬਾਅਦ ਚੋਂ ਕਮੈਂਟ ਕਰੀ ਜਾਂਦੇ ਹੁੰਦੇ।
ਨਹੀਂ ਨਹੀਂ ਵੀਰ ਜੀ, ਇੱਥੇ ਨਹੀਂ ਆਪਾਂ ਨੂੰ ਮਤਲਬ ਇਹ ਨਹੀਂ ਕਿ ਮੈਂ ਇੱਕ ਵਾਰੀ ਘੋੜਾ ਦੇ ਤਾ ਤੇ ਅਗਲੇ ਕੋਲ ਫੀਸ ਲੈ ਲਈ, ਬਾਅਦ 'ਚ ਉਹਦਾ ਫੋਨ ਹੀ ਨਹੀਂ ਚੁੱਕਣਾ ਜਾਂ ਮਤਲਬ ਕਿ ਉਹਨੂੰ ਆਖਣਾ ਕਿ ਜੰਪ ਹੀ ਨਹੀਂ ਦੇਣਾ ਸੀ ਦੁਬਾਰਾ, ਇੱਦਾਂ ਦੀ ਕੋਈ ਗੱਲ ਨਹੀਂ।
ਹਾਂ ਹਾਂ, ਹੂੰ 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 ਵੀ ਖੁੱਲੇ ਸੱਦੇ ਆ।
ਮਤਲਬ ਆਪਾਂ ਨੂੰ ਕਿ ਜੇ ਅਗਲਾ ਆਇਆ ਤਾਂ ਉਹਦਾ ਮਾਨ ਤਾਨ ਪੂਰਾ ਕਰਨਾ ਹੈ।
ਹੂੰ ਹੂੰ, ਆਣ ਤਾਂ ਠੀਕ ਆ। ਜਿਵੇਂ ਬੱਚੇ ਬੁੱਚੇ ਵਾਲੀ ਘੋੜੀ ਆਉਂਦੇ ਤੁਹਾਡੇ ਕੋਲ, ਸਟੇਬਲ ਬੜੇ ਸੋਹਣੇ ਖੂਬਸੂਰਤ ਫਾਰਮ ਬਣਾਇਆ ਹੋਇਆ ਬਾਈ ਤੁਸੀਂ ਨੇ।
ਹਾਂਜੀ ਹਾਂਜੀ, ਨਹੀਂ ਕਮਰੇ ਤੇ ਆ ਪਿੱਛੇ ਵੀ ਰਹਿ ਕੇ ਗਈਆਂ ਘੋੜੀਆਂ, ਚਲੋ ਆਪਣੀਆਂ ਜਿਹੜੀਆਂ ਅਜੇ ਨਹੀਂ ਸੂਈਆਂ ਆਪਾਂ ਉਹ ਦੂਸਰੇ ਸਟੇਬਲ 'ਚ ਕਰਦੇ ਹਾਂ, ਜਿਹੜੀ ਬੱਚੇ ਵਾਲੀ ਉਹਦੀ ਇੱਧਰ ਲਾਈ ਦੀ ਆਪਣੇ ਕਿ ਕੇਅਰ ਜ਼ਿਆਦੀ।
ਹਾਂ ਵੀ ਕੇਅਰ ਕਰਦੇ ਹੋ ਪੂਰੀ ਬਾਈ। ਹਾਂ,
ਹਾਂਜੀ ਬਿਲਕੁਲ।
ਕਿਉਂਕਿ
ਆਜੋ ਮਿੱਤਰੋ, ਤੁਹਾਨੂੰ ਬਾਕੀ ਵੀ ਮੈਂ ਜਾਨਵਰ ਦਿਖਾਉਣਾ ਬਾਈ ਦੇ, ਕਿਉਂਕਿ ਬਿਲਾਵਲ ਤੁਹਾਨੂੰ ਦਿਖਾਤਾ ਮੈਨੇ, ਤੇ ਹੁਣ ਤੁਹਾਨੂੰ ਇੱਕ ਹੋਰ ਵਛੇਰਾ ਆਪਣੇ ਕੋਲ ਜਿਹੜਾ ਵੀਰੇ, ਉਹ ਵੀ ਮੈਂ ਦਿਖਾਊਂਗਾ।
ਹਾਂਜੀ, ਉਹ ਹਾਂਜੀ।
ਉਹ ਵੀ ਚੰਗੇ ਬਲੱਡ ਦਾ ਮੈਨੂੰ ਲੱਗਦਾ ਪੂਰਾ ਬਾਈ,
ਹਾਂਜੀ, ਉਹ ਜੈਵੀਰ ਦਾ ਬੱਚਾ ਜੀ ਵੀਰ ਜੀ, ਬਾਬੇ ਰਾਣੇ ਵਾਲੇ ਦਾ।
ਬਾਬੇ ਰਾਣੇ ਵਾਲੇ ਦਾ।
ਹਾਂਜੀ।
ਠੀਕ ਹੈ, ਠੀਕ। ਉਹਦੇ ਬਾਰੇ ਚਰਚਾ ਜਦੋਂ ਮੈਂ ਬਾਬਾ ਜੀ ਦੀ ਵੀਡੀਓ ਕੀਤੀ ਸੀ ਨਾ, ਮੈਨੂੰ ਉਦੋਂ ਦੱਸਿਆ ਸੀ ਬਾਬਾ ਜੀ ਨੇ, ਕਹਿੰਦਾ ਬਹੁਤ ਚੰਗਾ ਵਛੇਰਾ ਜਿਹੜਾ ਇੱਕੋ ਤਿਆਰ ਹੋ ਰਿਹਾ।
ਹਾਂਜੀ। ਹਾਂਜੀ ਹਾਂਜੀ, ਬਹੁਤ ਸੋਹਣਾ ਵੀਰ ਜੀ ਵਛੇਰਾ ਵੀ, ਮਤਲਬ ਹਾਈਟ 'ਚ ਲਾ ਲਓ ਤੇ ਤੁਸੀਂ ਲਾ ਲਓ ਉਹਦਾ ਖੂਬਸੂਰਤੀ ਪੱਖੋਂ ਵੀ ਬਹੁਤ ਵਧੀਆ ਵਛੇਰਾ।
ਠੀਕ ਹੈ। ਹੂੰ ਹੂੰ ਇਹ ਉਮਰ ਦਾ ਕਿੰਨੀ ਦਾ ਹੋ ਗਿਆ ਵਛੇਰਾ ਬਾਈ?
ਇਹ ਮਤਲਬ ਦੋ ਦੰਦ ਲੱਗ ਗਿਆ ਜੀ ਹੁਣ।
ਅੱਛਾ ਅੱਛਾ, ਠੀਕ ਆ, ਦੋ ਦੰਦ ਲੱਗ ਗਿਆ ਇਹ ਹੁਣ।
ਹਾਂਜੀ, ਹੋ ਗਿਆ ਮਤਲਬ 32, ਹਾਂਜੀ, 32 32 33 ਮਹੀਨੇ ਉਮਰ ਹੈ ਇਹਦੀ।
ਮਹੀਨਿਆਂ ਚ ਕਿੰਨੀ ਉਮਰ ਇਹਦੀ ਬਾਈ? ਅੱਛਾ, 32 33 ਮਹੀਨੇ ਉਮਰ ਹੋ ਗਈ ਇਹਦੀ।
ਹਾਂਜੀ।
ਤੇ ਇਹਦੀ ਮਾਂ ਦੀ ਡਿਟੇਲ ਕੀ ਆ ਬਾਈ?
ਮਾਂ ਉਹ ਬਾਬੇ ਰਾਣੇ ਕੋਈ ਮਤਲਬ ਨੁਕਰੀ ਘੋੜੀ ਆ।
ਉੱਥੇ ਬਰੀਡ ਹੋਇਆ ਸੀ ਉਹਨਾਂ ਦੇ ਘਰੇ ਹਨਾ?
ਹਾਂਜੀ, ਉੱਥੇ ਬਰੀਡ, ਉਹਨਾਂ ਦੇ ਘਰੇ ਬਰੀਡ ਹੋਇਆ ਜੀ।
ਠੀਕ ਆ, ਠੀਕ ਆ। ਇਹਦਾ ਫਿਰ ਕੀ ਨਾਂ ਰੱਖਦਾ ਆਪਾਂ ਨੇ?
ਹਾਂਜੀ, ਇਹਦਾ ਨਾਂ ਆਪਾਂ ਖਾੜਕੂ ਵੀ ਰੱਖਿਆ ਜੀ।
ਖੜਕੇ ਦੜਕੇ ਵਾਲਾ ਰੱਖਦਾ ਨਾਮ ਹੈ।
ਹਾਂਜੀ।
ਨਹੀਂ, ਖਾੜਕੂ ਬਹੁਤ ਚੰਗਾ ਨਾਮ ਆ, ਅਲੱਗ ਜਿਹਾ ਨਾਮ ਰੱਖਿਆ ਵੀਰੇ, ਖਾੜਕੂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਸਟੱਡ ਸਰਵਿਸ ਓਪਨ ਕੀਤੀ ਆਪਾਂ ਨੇ ਵੀਰੇ?
ਹਾਂਜੀ ਹਾਂਜੀ ਵੀਰ ਜੀ, ਇਹਦੀ ਸਟੱਡ ਸਰਵਿਸ ਓਪਨ ਜੀ।
ਅੱਛਾ, ਤੇ
ਚਾਰ ਘੋੜੀਆਂ
ਹਾਂਜੀ, ਇਹਦੇ ਕੋਲ ਮਤਲਬ ਇਹਦੀ ਫੀਸ ਆਪਾਂ ਰੱਖੀ ਜੀ ਵੀਰ ਜੀ 16,000 ਰੁਪਈਆ।
ਇਹਦੀ ਫੀਸ ਕਿੰਨੀ ਆ? 16,000 ਰੁਪਇਆ।
ਹਾਂਜੀ।
ਇਹਦੀ ਬਹੁਤ ਜੈਨੂਅਨ ਫੀਸ ਆ। ਚੱਲ ਜਿਵੇਂ ਹਾਂ।
ਹਾਂਜੀ, ਉਹਦੇ ਚਾਰ ਕੇ ਘੋੜੀਆਂ ਮਤਲਬ ਆਪਾਂ ਇੱਥੋਂ ਮੇਟ ਕਰਾਈਆਂ ਦਾ ਰਿਜ਼ਲਟ ਆਉਣ ਵਾਲਾ ਅਪ੍ਰੈਲ ਦੇ ਵਿੱਚ ਆ ਜਾਊਗਾ ਅਗਲੇ ਮਹੀਨੇ ਜੀ।
ਅੱਛਾ ਵੀਰੇ, ਨਹੀਂ ਇਹਦਾ ਬਾਪ ਬਹੁਤ ਚੰਗਾ ਹੈ, ਆਪਦੀ ਪਿਓ ਦੀ ਕਾਪੀ ਹੋਆ ਤਕਰੀਬਨ ਬਾਈ।
ਹਾਂਜੀ। ਹਾਂਜੀ, ਸੇਮ ਉਦਾਂ ਪੁੱਠਾ ਪੱਠਾ ਮਤਲਬ ਸਾਰਾ ਜੈਵੀਰ ਵਰਗਾ ਹੀ ਹੈ ਬਿਲਕੁਲ।
ਹਾਂ, ਅਜੇ ਤਾਂ ਇਹਨੇ ਚਲ ਬੱਚਾ, ਦੋਵੇਂ ਨਵੀਂ ਉਮਰ ਦੇ ਵਛੇਰੇ ਨੇ ਤੁਹਾਡੇ ਕੋਲੇ ਵੀਰੇ।
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ ਜੀ। ਕੱਦ ਕਿੰਨਾ ਦੱਸਿਆ ਇਹਦਾ ਤੁਸੀਂ ਵੀਰੇ?
ਕੱਦ ਇਹਦਾ ਵੀਰ ਜੀ 65 ਹੋ ਗਿਆ ਜੀ, 65 ਪਲੱਸ ਆ।
65 ਹੋ ਗਿਆ ਹਨਾ, ਮਤਲਬ 67 ਸਤੂਟ ਨੂੰ ਹੱਥ ਲਾ ਜੂ ਜਿਵੇਂ ਹੁਣ ਤੁਸੀਂ ਕਹਿੰਦੇ ਦੋ ਦੰਦ ਉਮਰ ਪਈ ਆ ਜੇ।
ਹਾਂਜੀ, ਹੋ ਜੂਗਾ, ਮਤਲਬ ਭਾਜੀ ਉਮਰ ਬੜੀ ਹਾਂਜੀ,
ਹਾਂ, ਆਪਾਂ ਬਿਲਾਵਲ ਦੀ ਗੱਲ ਕਰਨੀ ਭੁੱਲ ਗਏ ਵੀ ਉਹ ਕਿੰਨਾ ਕਿੰਨਾ ਕੱਦ ਕਰ ਜੂ ਤੁਹਾਡੇ ਹਿਸਾਬ ਨਾਲ ਬਾਈ?
ਉਹ ਜਿਸ ਹਿਸਾਬ ਨਾਲ ਵੀਰ ਜੀ।
ਭਾਵੇਂ ਬੰਦੇ ਨਵੇਂ ਹੋ, ਬੰਦਾ ਸਲਾਹ ਲੈ ਕੇ ਚੀਜ਼ ਲੈਂਦਾ ਵੀ ਬਾਈ ਹੁਣ ਇੰਨਾ, ਕਿਉਂਕਿ 31 ਮਹੀਨੇ ਉਮਰ ਆ।
ਹਾਂਜੀ।
ਜਦੋਂ ਮੈਂ ਵੀਡੀਓ ਕਰੀ ਸੀ ਮੈਨੂੰ ਲੱਗਦਾ ਜਦ 27 28 ਮਹੀਨਿਆਂ ਦਾ ਸੀ ਇਹ, 2-3 ਕੁ ਮਹੀਨੇ ਹੋਏ ਨੇ।
ਹਾਂਜੀ, ਬਾਕੀ ਉਹਦੀ ਵੀ ਇਹ ਮਤਲਬ 71 ਤੋਂ ਪਲੱਸ ਹੋਊਗਾ ਵੀਰ ਜੀ, ਜੋ ਮਤਲਬ ਅਸੀਂ ਮੰਨ ਕੇ ਚੱਲਦੇ ਹਾਂ ਜੋ ਸਾਡੇ ਮਨ ਦੇ ਵਿੱਚ ਆ।
ਹਾਂ ਵੀ ਚੰਗੇ, ਹਾਂ
ਬਾਕੀ ਇਹ ਕਿ ਉਹਦਾ ਮਤਲਬ ਸਟਰਕਚਰ ਜਿੱਦਾਂ ਲਾ ਲਓ ਤੁਸੀਂ ਥੋੜਾ।
ਬਿਲਕੁਲ। ਤੇ ਲੋਕਾਂ ਦੇ ਚੱਲ ਬਾਈ ਘੋੜੇ ਵੀ ਨਾਂ ਬਣਾਉਂਦੇ ਆ, ਮੈਂ ਮੰਨਦਾ, ਪਰ ਤੁਹਾਡਾ ਪਹਿਲਾਂ ਹੀ ਨਾਂ ਇਸ ਘੋੜੀ ਬਸ਼ੇਰੀ ਨੇ ਬਣਾਤਾ ਸੀ ਹਨਾ।
ਹਾਂਜੀ, ਵਛੇਰੀ ਨੇ, ਹਾਂਜੀ, ਕੂੰਜ।
ਤੇ ਜਗਰਾਵਾਂ ਮੇਲੇ ਤੇ ਲੈ ਕੇ ਗਏ, ਉੱਥੇ ਬੜੀ ਖਿੱਚ ਦਾ ਕੇਂਦਰ ਰਹੀ ਹੈ ਇਹ ਬਸ਼ੇਰੀ ਹਨਾ।
ਹਾਂਜੀ, ਹਾਂ ਬਿਲਕੁਲ ਵੀਰ ਜੀ, ਉੱਥੇ ਬੜੇ ਜਾਣੇ ਵੀਰਾਂ ਨੇ ਇਹਦੀਆਂ ਵੀਡੀਓਜ਼ ਜਾਂ ਉੱਦਾਂ ਪੁੱਛਿਆ ਕਿ ਮਤਲਬ ਇੰਨੀ ਹਾਈਟ ਵਾਲੀ, ਉਹ ਜ਼ਿਆਦਾ ਭੁਲੇਖਾ ਘੋੜੇ ਦਾ ਹੀ ਪੈਂਦਾ, ਮਤਲਬ ਕਿ ਏਡੀ ਹਾਈਟ ਦਾ।
ਬਿਲਕੁਲ। ਇਹ ਘੋੜੇ ਬਾਈ ਆ ਹੁਣ ਮੈਂ ਇਹਦੀ ਵੀਡੀਓ ਬਣਾਈ ਆ, ਇਹਦੀ ਨੈਕ ਨੁੱਕ ਐਨ ਐਕਸਟਰਾ ਚੀਜ਼ ਆ ਬਾਈ, ਵੀ ਪੂਰਾ ਆਪਦੇ ਆਪ ਨੂੰ ਪਰਫਾਰਮ ਕਰਾਉਂਦੀ ਆ ਇਹ ਘੋੜੀ ਹਨਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਵੀਰ ਜੀ।
ਤੇ ਇਹਦੀ ਬਲੱਡ ਲਾਈਨ ਕੀ ਹੈ ਵੀਰੇ?
ਇਹ ਵੀਰ ਜੀ ਜਿਉਣੇ ਦੀ ਹੈ ਬੱਚੀ।
ਠੀਕ ਹੈ, ਜਿਉਣੇ ਦੀ।
ਹਾਂਜੀ।
ਤੇ ਮਾਂ ਵਾਲੇ ਪਾਸੇ ਵੀਰੇ?
ਮਾਂ ਇਹਦੀ ਸਮੁੰਦਰ ਦੀ ਹੈ।
ਮਾਂ ਸਮੁੰਦਰ ਦੀ ਆ ਗਈ
ਸਮੁੰਦਰ।
ਹਾਂ, ਬਹੁਤ ਚੰਗੀ ਮਾਂ ਵੀ, ਬਹੁਤ ਚੰਗੀ ਆ।
ਵੀਰੇ। ਠੀਕ ਆ ਵੀਰੇ, ਠੀਕ ਆ। ਤੇ ਇਹਦੀ ਕਿੰਨੀ ਉਮਰ ਆ ਹੁਣ?
ਇਹਦੀ ਉਮਰ ਹੋ ਗਈ ਜੀ ਲਾ ਲਓ ਤੁਸੀਂ 31 ਕੁ ਮਹੀਨੇ ਦੀ ਉਮਰ ਹੋ ਗਈ।
31 ਮਹੀਨੇ, ਇਹ ਵੀ ਨਵੀਂ ਉਮਰ।
ਹਾਂਜੀ।
ਇਹ ਤੇ ਛੱਡਿਆ ਤਾਂ ਨਹੀਂ ਘੋੜਾ ਜੇ ਆਪਾਂ ਨੇ?
ਨਹੀਂ ਨਹੀਂ, ਅਜੇ ਨਹੀਂ ਛੱਡਿਆ।
ਠੀਕ ਆ।
ਉੱਦਾਂ ਆਉਣ ਵਾਲੇ ਟਾਈਮ ਦੇ ਵਿੱਚ ਲਾ ਲਓ ਤੁਸੀਂ ਮਹੀਨੇ ਕੁ ਤੱਕ ਆਪਾਂ ਇਹਨੂੰ ਹਾਂਜੀ, ਮੌਸਮ ਥੋੜ੍ਹਾ ਜਿਹਾ ਹੋ ਜਾਊਗਾ ਨਾ ਸੈੱਟ।
ਇਹ ਤੇ ਫਿਰ ਮੌਸਮ ਚੰਗਾ ਜੂ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ ਜਿਹੜਾ ਬਰੀਡਿੰਗ ਸੀਜ਼ਨ ਆ ਉਹ ਮਈ ਤੱਕ ਚੱਲਦਾ ਹੁੰਦਾ, ਕਿਉਂਕਿ ਇੱਕ ਮਹੀਨਾ ਪਹਿਲਾਂ ਘੋੜੀ ਨੇ ਸੂਣਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਜਿਹੜੇ ਬਰੀਡਰ ਬੰਦੇ ਆ ਉਹ ਆਹ ਦਿਨਾਂ 'ਚ ਸਭ ਤੋਂ ਵੱਧ ਘੋੜੀਆਂ ਸਵਾ ਕੇ ਰਾਜੀ ਹੁੰਦੇ ਆ, ਕਿਉਂਕਿ ਮਈ ਤੱਕ ਪੂਰਾ ਵਧੀਆ ਸੀਜ਼ਨ ਚੱਲਣਾ, ਸਾਰੇ ਘੋੜਿਆਂ ਦੇ ਹੁਣ ਪੂਰਾ ਕਸ ਰਹਿਣਾ ਬਾਈ।
ਹਾਂਜੀ। ਹਾਂਜੀ ਵੀਰ ਜੀ।
ਇਹ ਤੇ ਫਿਰ ਕਿਹੜਾ ਮਨ ਛੱਡਣ ਦਾ, ਕਿਉਂਕਿ ਦੋ ਘੋੜੇ ਆਪਦੇ ਕੋਲ ਵੀ ਨੇ ਤੁਹਾਡੇ ਕੋਲੇ।
ਹਾਂਜੀ ਵੀਰ ਜੀ, ਮੇਨ ਲਾ ਲਓ ਜਿੱਦਾਂ ਵੱਖ-ਵੱਖ ਲਾਈਨ ਦੀਆਂ ਮਤਲਬ ਚੰਗੀਆਂ ਘੋੜੀਆਂ ਕਲੈਕਸ਼ਨ ਇਸੇ ਕਰਕੇ ਕੀਤੀ ਕਿ ਮਤਲਬ ਆਪਾਂ ਇਹਨਾਂ ਦੇ ਜਿੱਦਾਂ ਹੁਣ ਬਿਲਾਵਲ ਹੈ ਆਪਣੇ ਕੋਲ, ਆਪਾਂ ਇਹਨਾਂ ਦੇ ਛੱਡ ਸਕਦੇ ਹਾਂ।
ਹੂੰ ਹੂੰ ਠੀਕ ਆ ਬਾਈ।
ਇਹ ਲੈ ਲਓ ਜਿਉਣੇ ਦੀ ਹੈ ਜਾਂ ਪ੍ਰਿੰਸ ਦੀ ਵੀ ਆਪਣੇ ਕੋਲ, ਤੇ ਇੱਦਾਂ ਵੱਖੋ ਵੱਖ ਮਤਲਬ ਚੰਗੇ ਘੋੜੇ ਆ ਜਿਨ੍ਹਾਂ ਦੀਆਂ ਆਪਣੇ ਕੋਲ
ਹਾਂ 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 ਹਾਂ, ਅੱਛਾ, ਵੀ ਤੁਸੀਂ ਘੋੜੀਆਂ ਅਲੱਗ-ਅਲੱਗ ਚੰਗੇ ਘੋੜੇ ਨੇ ਇਕੱਠੇ ਕਰਨੇ ਤੇ ਬਿਲਾਵਲ ਉਹਨਾਂ ਦੇ ਛੱਡ ਕੇ ਆਪਾਂ ਰਿਜ਼ਲਟ ਲੈ ਲਾਂਗੇ।
ਬਿਲਕੁਲ।
ਇਹ ਨਹੀਂ, ਚੰਗੀ ਸੋਚ ਆ ਵੀਰੇ, ਵਧੀਆ ਸੋਚ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਕੂੰਜ ਨੂੰ ਆਈ ਨੂੰ ਬਾਈ?
ਕੂੰਜ ਨੂੰ ਵੀਰ ਜੀ ਆਈ ਨੂੰ ਮੇਰੇ ਸਾਲ ਦੇ ਲਾਗੇ ਬੰਨੇ ਹੋ ਹੀ ਚੱਲਿਆ ਜੀ।
10 ਕੁ ਮਹੀਨੇ ਹੋ ਗਏ।
ਅੱਛਾ, 10 ਕੁ ਮਹੀਨੇ ਹੋ ਗਏ ਵੀਰੇ। ਹੈਂ, ਤੇ ਪਹਿਲੀ ਕੋ ਆਪਣੇ ਨੁਕਰਿਆਂ ਚੋਂ ਵੱਡੀ ਇਹੀ ਲਈ ਫਿਰ ਆਪਾਂ ਨੇ ਬਾਈ?
ਹਾਂਜੀ।
ਜਦ ਸ਼ੁਰੂਆਤ ਕਰੀ।
ਇਹ ਜਦੋਂ ਬੇਅੰਤ ਵੀਰ ਆਂਦੀ ਸੀ ਨਾ ਆਪਾਂ, ਉਦੋਂ ਇਹ 68 ਇੰਚ ਕੱਦ ਸੀ ਇਹਦਾ।
ਅੱਛਾ ਬਾਈ।
ਹੁਣ ਲਾ ਲਓ ਕਿ ਫੱਟੀ ਵਾਲਾ 72 ਇੰਚ ਕੱਦ ਕਰ।
ਨਹੀਂ, ਕੱਦ ਬਹੁਤ ਆ ਵੀਰੇ, ਕੱਦ ਦੇ ਨਾਲ ਨਾਲ ਨਾ ਸੁਨੱਖੀ ਬੜੀ ਆ।
ਵਾਹਿਗੁਰੂ ਸੁੱਖ ਰੱਖੇ ਮਹਾਰਾਜ ਜ਼ਿੰਦਗਾਨੀ ਲਾਵੇ, ਮੇਰੇ ਨਾਲ ਸਭ ਤੋਂ ਵੱਡੀ
ਬਣੂਗੀ। ਹਾਂ, ਨਹੀਂ ਸੁਨੱਖੀ ਬੜੀ ਆ ਬਾਈ, ਫੇਸ ਦੀ ਬਿਊਟੀ। ਤੇ ਇਹਦੀ ਜਦ ਇਹ ਨਾ ਅੱਜ ਆਪਾਂ ਖੁੱਲੀ ਛੱਡੀ ਆ ਉਹਦੇ ਵਿੱਚ, ਅਜੇ ਤਾਂ ਇਹਨੇ ਸਰੀਰ ਭਰਨਾ, ਬੱਚੀ ਆ, ਜਿੰਨਾ ਟਾਈਮ ਆਪਾਂ ਕਹਿੰਦੇ ਨੇ ਵੀ ਜਾਨਵਰ ਸਰੀਰ ਭਰਦਾ ਓਨਾ ਟਾਈਮ ਰਾਜੀ ਨਹੀਂ ਹੁੰਦਾ ਪੂਰਾ। ਹਾਂ ਵੀ ਗਰਦਨ ਗੁਰਦਨ ਬੜੀ ਸ਼ੋਅ ਕਰਦੀ ਆ ਇਹ। ਤੇ ਇੱਧਰ ਕਿਹੜੀ ਆ ਗਈ ਇਹ ਆਪਣੀ?
ਜੋਤੀ।
ਜੋਤੀ।
ਹੈਗੀ।
ਇਹ ਅੰਕਲ ਜਸਪਾਲ ਕੋਲ ਹੁੰਦੀ ਸੀ ਜਿਹੜੀ ਘੋੜੀ। ਠੀਕ ਆ, ਠੀਕ ਆ। ਇਹਨੇ ਬੜੇ ਚੰਗੇ ਬੱਚੇ ਦਿੱਤੇ ਨੇ ਅੰਕਲ ਕੋਲੇ ਵੀਰੇ। ਇਹਦੀ ਮੈਂ ਗੱਲ ਕਰਦਾ ਹੁੰਦਾ ਸੀ ਵੀ ਪੁੱਠਾ ਇਹਦਾ ਸਭ ਤੋਂ ਚੰਗਾ।
ਹਾਂਜੀ।
ਘੋੜੀਆਂ ਚੋਂ ਪੁੱਠਾ ਬੜਾ ਇਹਦਾ।
ਪੁੱਠਾ ਇਹਦੀ ਨੈਕ ਵੇਖੋ ਵੀਰ ਜੀ, ਨੈਕ ਦੀ ਬਹੁਤ ਜ਼ਿਆਦੀ।
ਹਾਂ, ਨੈਕ ਬੜੀ ਹਾਂ, ਇਹ ਵੀ ਘੋੜਿਆਂ ਵਰਗੀ ਘੋੜੀ ਕਹਿ ਸਕਦੇ ਆਪਾਂ ਬਾਈ।
ਛਾਤੀ ਛੂਤੀ, ਪੁੱਠਾ ਪਾਠਾ ਬਹੁਤ ਵਧੀਆ ਲੱਗਾ।
ਇਹ ਨੂਰੇ ਦੀ ਆ ਜੀ।
ਆਪ ਨੂਰੇ ਦੀ ਆ ਗਈ ਵੀਰੇ। ਠੀਕ ਆ, ਠੀਕ ਆ। ਤੇ ਹੁਣ ਗੱਭਣਾ ਇਹ ਕਿਵੇਂ ਆ ਬਈ?
ਹਾਂਜੀ, ਇਹ ਜਿਉਣੇ ਤੋਂ ਗੱਭਣ।
ਅੱਛਾ, ਜਿਉਣੇ ਤੋਂ।
ਹਾਂਜੀ।
ਠੀਕ ਆ, ਜਿਉਣਾ ਤੁਹਾਨੂੰ ਬਈ ਚੰਗਾ ਰਾਸ ਆ ਰਿਹਾ ਫਿਰ ਬਈ, ਹਨਾ? ਕੂੰਜ ਵੀ ਆ ਗਈ।
ਬੜਾ ਵਧੀਆ
ਨਹੀਂ, ਉਹ ਬੰਦੇ ਚੰਗੇ ਆ ਜੀ ਬਹੁਤ।
ਨਾ, ਬੰਦੇ ਵੀ ਚੰਗੇ।
ਬੰਦੇ ਬਹੁਤ ਨਰਮ ਆ ਜੀ।
ਹਾਂ, ਨਹੀਂ ਕੋਲ ਇਹਦੇ ਮੈਂ ਇੱਕ ਦੋ ਬੱਚਾ ਮੈਨੂੰ ਲੱਗਦਾ ਇਹਨੇ ਪਹਿਲਾਂ ਕਿੰਨੇ ਬੱਚੇ ਦਿੱਤੇ ਬਾਬਾ ਜੀ?
ਇਹਨੇ ਤਿੰਨ ਬੱਚੇ ਦਿੱਤੇ ਜੀ।
ਤਿੰਨ ਬੱਚੇ ਦਿੱਤੇ, ਹੁਣ ਚੌਥੀ ਵਾਰ ਜਿਉਣ ਦਾ। ਇੱਕ ਤਾਂ ਸ਼ਾਇਦ ਮਲੂਕੇ ਵਾਲੇ ਲਵੰਦ ਦੀ ਪਿਛਲੀ ਬਹੁਤ ਵੱਡੀ ਸੀ, ਇਹਦੇ ਮਗਰ ਮੈਂ ਦੇਖਿਆ ਜਦ।
ਸਭ ਤੋਂ ਪਹਿਲਾਂ ਉਹਨੇ ਬੇਤਾਬ ਦਿੱਤਾ ਸੀ।
ਅੱਛਾ ਜੀ।
ਦੂਜੀ ਅਲਵੰਦ ਤੋਂ ਤੇ ਤੀਜੀ ਪਦਮ ਤੋਂ।
ਪਦਮ ਤੋਂ।
ਤੇ ਹੁਣ ਚੌਥੀ ਵਾਰੀ ਜਿਉਣੇ ਤੋਂ 5 ਮਹੀਨੇ ਦੀ ਗੱਭਣ।
ਚਲੋ ਨਹੀਂ, ਇਹ ਵੀ ਬਹੁਤ ਚੰਗੀ ਘੋੜੀ ਆ। ਤੇ ਨੂਰੇ ਵਾਲਾ ਬਲੱਡ ਆ ਗਿਆ, ਉਹ ਚ ਸਫਾਈ ਵੀ ਬਹੁਤ ਆਉਂਦੀ ਆ ਨੂਰੇ ਵਾਲੇ ਬਲੱਡ 'ਚ।
ਬਹੁਤ, ਹਾਂਜੀ।
ਇਹਦੀ ਲੈਂਥ ਲੁੰਥ ਬੜੀ ਆ ਘੋੜੀ ਦੀ। ਤੇ ਇਹ ਕਿੰਨਾ ਕੁ ਸਮਾਂ ਹੋਇਆ ਇਹਨੂੰ ਆਪਣੇ ਕੋਲ ਆਈ ਨੂੰ ਜੀ?
ਇਹਨੂੰ ਲਾ ਲਓ ਸਾਲ ਤੋਂ 13 ਕੁ ਮਹੀਨੇ ਹੋ ਗਏ ਹੋਣੇ।
ਅੱਛਾ, ਇਹਨੂੰ ਵੀ 13 ਮਹੀਨੇ ਹੋ ਗਏ।
13 ਮਹੀਨੇ ਹੋ ਗਏ।
ਠੀਕ ਆ ਬਾਈ, ਮਤਲਬ ਤੁਸੀਂ ਸਾਲ ਦੇ ਏੜ ਗੇੜ ਹੀ ਵਧੀਆ ਕਰ ਗਏ।
ਵਾਹਿਗੁਰੂ ਨੇ ਕਿਰਪਾ ਕੀਤੀ ਜੀ।
ਹਾਂ, ਜਿੰਨਾ ਸੋਹਣਾ ਬਾਈ ਤੁਸੀਂ ਸਟੱਡ ਫਾਰਮ ਬਣਾਇਆ ਹੋਇਆ ਤੇ ਓਨੇ ਸੋਹਣੇ ਜਾਨਵਰ ਵੀ ਨੇ ਦੇਖਣ ਯੋਗ। ਤੇ ਬਾਈ ਫਿਰ ਮਾਰਵਾੜੀ ਦਾ ਬਿਲਕੁਲ ਨਹੀਂ ਮਨ ਬਣਿਆ ਵੀ ਇੱਕ ਅੱਧਾ ਮਾਰਵਾੜੀ ਲੈ ਲਈਏ ਆਪਾਂ?
ਹਾਂਜੀ, ਨਹੀਂ ਨਹੀਂ, ਮਾਰਵਾੜੀ ਦਾ ਵੀਰ ਜੀ ਘੋੜੇ ਤੇ ਚਲੋ ਸਾਰੇ ਚੰਗੇ ਹੁੰਦੇ ਆ, ਪਰ ਇਹ ਕਿ ਸ਼ੌਂਕ ਜ਼ਿਆਦਾ ਨੁਕਰੇ ਦਾ ਸੀ।
ਅੱਛਾ ਅੱਛਾ।
ਉਹਦੇ ਕਰਕੇ ਨੁਕਰੇ ਦੀ ਕਲੈਕਸ਼ਨ ਕੀਤੀ ਜੀ।
ਆਹ ਵਛੇਰੀ ਵੀ ਮੈਨੇ ਮੈਨੂੰ ਲੱਗਦਾ ਪਹਿਲੀ ਵਾਰ ਲਾਂਚ ਕਰੀ ਸੀ ਬਾਬਾ ਜੀ।
ਹਾਂਜੀ।
ਤੁਸੀਂ ਕਿਤੇ ਮੇਰੇ ਚੈਨਲ ਤੇ ਤਾਂ ਨਹੀਂ ਧਿਆਨ ਰੱਖਦੇ ਬਾਬਾ ਜੀ? ਇਹ ਪਟਿਆਲੇ ਤੋਂ ਆਈ ਸੀ, ਪਟਿਆਲੇ ਤੋਂ ਜਸਪਾਲ ਅੰਕਲ ਕੋਲ ਚਲੀ ਗਈ ਸੀ ਨਾ?
ਸਹੀ ਗੱਲ ਹੈ।
ਠੀਕ ਆ, ਠੀਕ ਆ। ਅਜਵਾ।
ਅਜਵਾ।
ਅਜਵਾ, ਹਾਂ, ਇਹ ਬਾਈ ਸ਼ਮੀਮ ਸ਼ੇਖ ਕੋਲ ਬਰੀਡ ਹੋਈ ਸੀ।
ਹਾਂਜੀ ਹਾਂਜੀ, ਉਹਦੇ ਕੋਈ।
ਬਹੁਤ ਨਹੀਂ, ਬਹੁਤ ਚੰਗੀ ਆ। ਇਹਦੀ ਉਮਰ ਕਿੰਨੀ ਹੋ ਗਈ ਜੀ ਹੁਣ?
ਇਹ ਜੀ 34 35 ਮਹੀਨੇ ਹੋਈ।
34 35, ਹਾਂ, ਜਦ ਇਹ ਖੀਰੀ ਸੀ ਇਹ।
ਹਾਂਜੀ, ਉਦੋਂ ਖੀਰੀ।
ਜਦੋਂ ਮੈਂ ਵੀਡੀਓ ਕਰੀ ਇਹਦੀ।
ਹਾਂਜੀ ਹਾਂਜੀ।
ਜਦ ਖੀਰੀ ਸੀ ਇਹ। ਇਹਦੀ ਕੀ ਖਾਨਦਾਨੀ ਹੈ ਬਾਬਾ ਜੀ?
ਇਹ ਤੇ ਵੈਸੇ ਬੇਅੰਤ ਵੀਰ ਉਹ ਕਹਿੰਦੇ ਤੇ ਸਮੁੰਦਰ ਦੀ ਹੈ, ਪਰ ਆਪਾਂ ਪੱਕਾ ਨਾ ਹੈ ਨਹੀਂ।
ਅੱਛਾ ਜੀ।
ਚਲੋ ਆਪਾਂ ਘੋੜੀ ਵੇਖ ਕੇ ਲਈ, ਬਹੁਤ ਚੰਗੀ।
ਨਾ ਬਾਈ ਹੋਊ ਤਾਂ ਚੰਗੇ ਘੋੜੇ ਦੀ।
ਚੰਗੇ ਘੋੜੇ ਦੀ।
ਸਟਰਕਚਰ ਵਾਈਜ਼ ਬਹੁਤ ਚੰਗੀ ਆ।
ਹਾਂਜੀ।
ਬਾਕੀ ਇਹਦੀ ਮਾਂ ਦੇਖਣ ਯੋਗ ਸੀ ਬਾਈ ਨੀਲੀ, ਮੈਨੂੰ ਫੋਟੋਆਂ ਦਿਖਾਈਆਂ ਸੀ ਬਾਈ ਨੇ।
ਹਾਂ, ਸਹੀ ਗੱਲ ਆ, ਬਹੁਤ ਚੰਗੀ।
ਉਹਦਾ ਸੁੰਬ ਵੀ ਬਹੁਤ ਭਾਰੀ ਸੀ ਤੇ ਬਹੁਤ ਚੰਗੀ ਤੇ ਵੱਡੇ ਕੱਦ ਦੀ ਘੋੜੀ ਸੀ ਬਾਈ ਉਹ।
ਹੂੰ ਹੂੰ ਇਹ ਫਿਰ ਗੱਭਣ ਆ ਬਾਈ ਹੁਣ?
ਹਾਂਜੀ, ਇਹ ਵੀ ਗੀਤ ਜਿਉਣੇ ਤੋਂ ਗੱਭਣ।
ਇਹ ਵੀ ਜਿਉਣੇ ਤੋਂ ਗੱਭਣ 6 ਮਹੀਨੇ ਦੀ।
ਇਹ ਵੀ ਜਿਉਣੇ ਤੋਂ ਆ ਗਈ।
ਹਾਂਜੀ।
ਠੀਕ ਆ, ਚਲੋ ਜੀ, ਦੋ ਘੋੜੀਆਂ ਆਪਣੀਆਂ ਜਿਉਣੇ ਤੋਂ ਗੱਭਣ ਹੋ ਗਈਆਂ ਵੀਰੇ।
ਹਾਂਜੀ।
ਠੀਕ ਹੈ ਜੀ, ਚਲੋ ਜੀ ਅਗਲੇ ਵੀ ਤੁਹਾਨੂੰ ਦਿਖਾ ਦਈਏ, ਕਿਉਂਕਿ ਸੱਜਣਾ ਨੂੰ ਬੜੀ ਉਡੀਕ ਰਹਿੰਦੀ ਹੈ ਬਾਈ ਚੰਗੇ ਜਾਨਵਰ ਦੇਖਣ ਦੀ। ਤੇ ਆਹ ਵੀ ਮੈਂ ਨਾਲ ਦੀ ਨਾਲ ਮਿੱਤਰੋ ਦਿਖਾ ਤੁਹਾਨੂੰ, ਆਹ ਦੇਖੋ ਕਿੰਨਾ ਸੋਹਣਾ ਸਿਸਟਮ ਕਰਿਆ ਹੋਇਆ, ਰੱਸੇ ਰੁੱਸੇ
ਹਾਂਜੀ।
ਹਾਂਜੀ ਹਾਂਜੀ, ਰਸਤੇ ਸੇਫ ਰਹਿੰਦੇ।
ਕੰਮ।
ਹਾਂਜੀ ਹਾਂਜੀ, ਬਹੁਤ ਹੀ।
ਹਾਂ, ਕੰਮ ਵੀ ਟੌਪ ਦਾ ਕਰਿਆ ਹੋਇਆ ਬਾਈ ਤੁਸੀਂ ਨੇ।
ਹਾਂਜੀ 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 ਹਾਂਜੀ, ਇਹ
ਤੇ ਨਾਲ ਇਹ ਪਾਣੀ ਵਾਲਾ ਲਾਇਆ ਹੋਇਆ ਜਗਾੜੀ।
ਇਹ ਪਾਣੀ ਵਾਲਾ, ਹਾਂਜੀ।
ਪਾਣੀ ਵਾਲਾ ਬਾਹਰ ਹੈ ਜੀ ਸਾਡਾ, ਪਾਣੀ ਅੰਦਰ ਆ।
ਹੂੰ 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 ਇਹ ਇੰਨਾ ਕੁ ਹੋ ਜਾਂਦਾ ਵੀ ਕਈ ਵਾਰ ਲੇਬਰ ਵਾਲਾ ਬੰਦਾ ਬਾਲਟੀ ਚੱਕਣ ਤੋਂ ਹੀ
ਕੋਈ ਨਿਆਣਾ ਵੀ
ਹਾਂਜੀ,
ਥੋੜਾ ਜਿਹਾ
ਬੱਚਾ ਜਿਹੜਾ ਉਹ ਪਾਣੀ ਡਾਲ ਸਕਦਾ।
ਔਖਾ ਹੀ।
ਪਾਣੀ ਦੇ ਸਕਦਾ ਹੈ। ਬਿਲਕੁਲ ਸਹੀ ਗੱਲ ਆ ਬਾਈ। ਬਾਕੀ ਫਾਰਮ ਹੈ ਵਿੱਚ ਨੂੰ ਬਾਈ ਫੋਟੋਆਂ ਵੀ ਲਾਉਂਗਾ। ਇਹ ਕਿਹੜੀ ਹੈਗੀ ਜੀ ਆਪਣੀ?
ਇਹ ਪ੍ਰਿੰਸ ਦੀ ਹੈ ਜੀ।
ਇਹ ਪ੍ਰਿੰਸ ਦੀ ਹੈਗੀ ਜੀ।
ਪ੍ਰਿੰਸ ਡੋਲ। ਅੱਛਾ, ਇਹਦੇ ਮਗਰ ਬੱਚੀ ਆ ਗਈ।
ਹਾਂਜੀ, ਬੱਚੀ ਜੈਵੀਰ ਦੀ ਹੈਗੀ ਜੀ।
ਠੀਕ, ਹਾਂ, ਬੱਚੀ ਬੜੀ ਸੋਹਣੀ ਆਈ ਆ ਬਾਈ। ਇਹਨਾਂ ਨੇ ਦੋਵਾਂ ਨੇ ਮਾਵਾਂ ਧੀਆਂ ਨੇ ਬੜੇ ਚੰਗੇ ਸ਼ਾਟ ਦਿੱਤੇ ਆਪਾਂ ਨੂੰ।
ਹਾਂਜੀ।
ਬਿਲਕੁਲ ਬਿਲਕੁਲ। ਤੇ ਇਹ ਕਿੰਨੀ ਉਮਰ ਦੀ ਆ ਬਾਈ ਘੋੜੀ?
ਘੋੜੀ।
ਇਹ ਬੇਅੰਤ ਵੀਰ ਹੋਣੀ ਆ, 8 ਸਾਲ ਉਮਰ ਹੋਣੀ ਘੋੜੀ ਦੀ।
8 ਸਾਲ ਦੀ। ਠੀਕ ਹੈ ਜੀ। ਇਹ ਆਪਣੇ ਕੋਲ ਆ ਕੇ ਸੂਈ ਆ ਫਿਰ ਬਾਈ?
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਬੱਚੀ ਆ ਗਈ ਆਪਣੇ ਜੈਵੀਰ ਦੀ ਆ ਗਈ।
ਜੈਵੀਰ ਦੀ ਹੈ ਜੀ। ਹਾਂਜੀ, 20 ਕੁ ਦਿਨ ਦੀ ਉਮਰ ਦੀ ਬੱਚੀ ਹੈ।
ਅੱਛਾ, ਛੋਟੀ ਹੋਆ ਜੀ। ਫਿਰ ਇਹ ਮਲਾਤੀ ਕਿ ਨਾ ਜੀ ਹੁਣ ਦੁਬਾਰੇ?
ਹਾਂ, 20 ਦਿਨ ਦੀ। ਇਹ ਬਿਲਾਵਲ ਤੋਂ ਮਿਲਾਤੀ ਹੈ।
ਹਾਂਜੀ, ਬਿਲਾਵਲ ਤੋਂ ਮਤਲਬ।
ਬਿਲਾਵਲ ਤੋਂ ਮਲਾਤੀ।
ਹਾਂਜੀ।
ਠੀਕ ਆ। ਨਹੀਂ, ਇਹ ਵੀ ਬਾਈ ਚੰਗੇ ਬੱਚੇ ਦੇਣ ਵਾਲੀ ਘੋੜੀ ਆ ਜੀ ਪੂਰੀ।
ਹਾਂਜੀ ਹਾਂਜੀ,
ਬੱਚੀ ਦੀ ਬਹੁਤ ਸੋਹਣੀ, ਮਤਲਬ ਨੈਕ ਨੁੱਕ ਬੜੀ ਸੋਹਣੀ, ਕੰਨ ਕੁੰਨ ਬੜਾ ਸੋਹਣਾ ਆਇਆ ਬੱਚੀ ਦਾ ਵੀਰੇ।
ਹਾਂਜੀ, ਖੂਬਸੂਰਤੀ ਪੱਖੋਂ ਬੱਚੀ ਬਹੁਤ ਵਧੀਆ ਵੀਰ ਜੀ।
ਨਹੀਂ, ਬਹੁਤ ਚੰਗੀ ਆ। ਨਹੀਂ, ਤੁਸੀਂ ਘੋੜੀਆਂ ਭਰਾਵੋ, ਜਿਵੇਂ ਤੁਸੀਂ ਆਪ ਕਹਿ ਰਹੇ ਸੀ ਵੀ ਅਸੀਂ ਬਿਲਾਵਲ ਲਿਆ ਤਾਂ ਵੀ ਘੋੜੀਆਂ ਚੰਗੀਆਂ, ਪਹਿਲਾਂ ਘੋੜੀਆਂ ਇਕੱਠੀਆਂ ਕਰੀਆਂ, ਬਾਅਦ ਚੋਂ ਘੋੜਾ ਲਿਆ।
ਹਾਂਜੀ।
ਥੋੜਾ ਜਿਹਾ ਬਾਅਦ, ਹਾਂਜੀ।
ਹਾਂਜੀ, ਬਾਅਦ 'ਚ ਘੋੜਾ ਲਿਆ।
ਨਹੀਂ, ਲੋਕ ਪਹਿਲਾਂ ਪੁੱਠੇ ਚੱਲਦੇ ਆ, ਪਹਿਲਾਂ ਘੋੜਾ ਲੈਂਦੇ ਆ, ਫਿਰ ਘੋੜੀਆਂ ਦੇਖਦੇ ਵੀ ਚੰਗੀਆਂ ਘੋੜੀਆਂ ਲੈ ਲਈਏ।
ਹਾਂਜੀ।
ਤੁਸੀਂ ਪਹਿਲਾਂ ਘੋੜੀਆਂ ਲਈਆਂ, ਮਸ਼ੀਨਾਂ ਲਈਆਂ ਚੰਗੀਆਂ ਬਾਈ, ਤੇ ਫਿਰ ਘੋੜਾ ਲਿਆ।
ਹਾਂਜੀ, ਫਿਰ ਦੁਬਾਰਾ। ਹਾਂਜੀ।
ਠੀਕ ਆ ਬਾਈ। ਇਹ ਚ ਕਿਹੜੀ ਆ ਗਈ? ਇਹ ਚ ਆਪਣੀ ਦੂਜੀ ਆ ਗਈ, ਇਹ ਸਮੁੰਦਰ ਦੀ ਆ ਗਈ।
ਇਹ ਵੀ ਸਮੁੰਦਰ ਦੀ ਹੈ ਜੀ।
ਹਾਂਜੀ।
ਇਹਦੇ ਪਿੱਛੇ ਬੱਚਾ ਜੀ?
ਇਹਦੇ ਪਿੱਛੇ ਬੱਚੀ ਆ ਜੀ, ਜਿਉਣੇ ਵਾਲਿਆਂ ਤੋਂ ਜਿਹੜਾ ਜੂਬਾ ਘੋੜਾ ਨਹੀਂ ਵੀਰ
ਹਾਂਜੀ। ਜੋ
ਹਾਂ ਹਾਂ ਹਾਂ,
ਵੀਰ ਹੋਣਾ ਤੋਂ, ਉਹਨਾਂ ਦਾ ਉਹ ਜੂਬੇ ਦਾ ਬੱਚਾ ਸ਼ਹਿਨਸ਼ਾਹ, ਉਹਦੀ ਬੱਚੀ।
ਸ਼ਹਿਨਸ਼ਾਹ ਦੀ ਆ ਗਈ।
ਹਾਂਜੀ,
ਠੀਕ ਆ ਜੀ। ਲਓ ਜੀ ਮਿੱਤਰੋ, ਨੁਕਰੇ ਜਾਨਵਰ ਮੈਂ ਬਾਈ ਉਹਨਾਂ ਤੁਹਾਨੂੰ ਪੂਰੇ ਟੌਪ ਦੇ ਦਿਖਾਤੇ ਜੇ, ਇੱਕ ਦੋ ਹੋਰ ਵੀ ਬਾਕੀ ਨੇ, ਚਲੋ ਉਹਨਾਂ ਦੇ ਵੀ ਆਪਾਂ ਬਾਹਰੋਂ ਬਾਹਰੋਂ ਝਾਤ ਮਾਰੇ ਦਿੰਦੇ, ਭਾਵੇਂ ਸ਼ਾਰਟ ਨਹੀਂ ਲਏ।
ਮਾਰ।
ਇਹ ਬਾਬਾ ਜੀ
ਇਹ ਵੀ ਸਮੁੰਦਰ ਦੀ ਹੈ ਜੀ।
ਮੰਦਰ ਦੀ ਹੈ।
ਇਹ ਵੀ ਸਮੁੰਦਰ ਦੀ ਆ ਗਈ,
ਹਾਂਜੀ।
ਹਾਂ, ਇਹ 67 ਪਾਰ ਹੋਊਗੀ ਜੀ ਘੋੜੀ।
ਬਹੁਤ ਵੱਡੀ ਘੋੜੀ ਆ ਜੀ।
ਹਾਂ, ਇਹ ਬਿਲਾਵਲ ਤੋਂ ਮਿਲਾਤੀ ਹੈ ਜੀ ਇਹ ਵੀ।
ਅੱਛਾ, ਇਹ ਵੀ ਮਿਲਾਤੀ।
ਹਾਂਜੀ।
ਬਿਲਾਵਲ ਤੋਂ ਆਪਾਂ ਨੇ ਦੋ ਮਿਲਾਤੀਆਂ,
ਹਾਂਜੀ।
ਦੋ ਮਿਲਾਤੀਆਂ, ਤਿੰਨ ਮਿਲਾਤੀਆਂ,
ਦੋ। ਅੱਛਾ ਅੱਛਾ, ਆਹ ਬੱਚੇ ਵਾਲੀ ਵੀ, ਆਹ
ਹਾਂਜੀ।
ਬੱਚੇ ਵਾਲੀ ਮਿਲਾਤੀ।
ਬਸ਼ੀਰੀ ਵਾਲੀ ਵੀ ਮਿਲਾਤੀ ਹੈ ਨਾ। ਠੀਕ ਆ, ਠੀਕ ਆ। ਬਾਕੀ ਮਿੱਤਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਉਹ ਵੀ ਦੱਸਿਓ, ਤੇ ਜਾਨਵਰ ਮੈਨੂੰ ਉਮੀਦ ਆ ਪੂਰੀ ਵੀ ਤੁਹਾਨੂੰ ਚੋਟੀ ਦੇ ਦਿਖਾਏ ਅੱਜ, ਤੁਹਾਨੂੰ ਸਵਾਦ ਆ ਗਿਆ ਉਹ ਜਾਨਵਰ ਦੇਖ ਕੇ। ਤੇ ਮੈਂ ਇੱਕ ਲਾਸਟ 'ਚ ਫੇਰ ਪੁੱਛਣਾ ਚਾਹੂੰਗਾ ਬਾਈ, ਅਕਸਰ ਜਦੋਂ ਕੋਈ ਨਵਾਂ ਬੰਦਾ ਆਉਂਦਾ ਨਾ ਫੀਲਡ 'ਚ, ਮੰਨ ਲਓ ਤੁਸੀਂ ਜੇਬ 'ਚੋਂ ਪੈਸੇ ਲਾਏ ਹੁੰਦੇ ਆ ਤੇ ਗੱਲਾਂ ਕਰਨ ਵਾਲਿਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ, ਕਿੰਨਾ ਕੁ ਡਰਾਇਆ ਲੋਕਾਂ ਨੇ ਬਾਈ?
ਹਾਂਜੀ। ਬਿਲਕੁਲ ਵੀਰ ਜੀ। ਲੋਕਾਂ ਨੇ ਤਾਂ ਬਹੁਤ ਡਰਾਇਆ। ਪਹਿਲਾਂ ਤਾਂ ਐਂ ਡਰ ਲੱਗਦਾ ਕਿ ਇੱਕ ਰੱਖਣੀ ਵੀ ਔਖੀ ਹੈ, ਪਰ ਨਹੀਂ ਜਦੋਂ ਜੋ।
ਇਹਦਾ ਵੀਰ ਜੀ ਨਾਲ ਨਾਲ ਜਿਹੜਾ ਸਾਥ ਹੋਏ ਚੰਗੇ ਬੰਦੇ ਦਾ,
ਹਾਂਜੀ। ਹਾਂਜੀ, ਬਾਕੀ ਇਹ ਕਿ
ਹਾਂਜੀ ਬਾਈ,
ਤੇ ਫਿਰ ਉਹਦੇ ਨਾਲ ਹੀ ਚਲੋ
ਮੇਨ ਇਹਨਾਂ ਦੀ ਸਪੋਰਟ ਜ਼ਿਆਦਾ ਸੀ।
ਠੀਕ ਹੈ ਜੀ।
ਆਪਾਂ ਨਵੇਂ ਹਾਂ ਤੇ ਚਲੋ ਇਹਨਾਂ ਨੂੰ ਮਤਲਬ ਨੌਲੇਜ ਜ਼ਿਆਦਾ ਸੀ।
ਚੰਗੇ ਬੰਦੇ ਦੀ।
ਹਾਂ, ਦੇਖੋ ਬਾਈ, ਇਤਿਹਾਸ ਗਵਾਹ ਹੈ, ਜਿੰਨੇ ਵੀ ਬੰਦੇ ਫੀਲਡ 'ਚ ਅੱਜ ਕਿਤੇ ਕਿਸੇ ਪਲੇਟਫਾਰਮ ਤੇ ਨੇ,
ਹਾਂਜੀ।
ਹਾਂਜੀ,
ਉਹਨਾਂ ਨੇ ਪਹਿਲਾਂ ਇਨਵੈਸਟਮੈਂਟ ਚੰਗੀ ਕੀਤੀ ਹੈ, ਚੰਗੇ ਜਾਨਵਰ ਲਏ ਆ।
ਸਹੀ ਗੱਲ ਹੈ,
ਚੰਗਾ ਜਾਨਵਰ ਹੀ ਤੁਹਾਨੂੰ ਅੱਗੇ ਸਰਵਾਈਵ ਕਰਾਊਗਾ ਫੀਲਡ 'ਚ।
ਹਾਂਜੀ।
ਜੇ ਆਪਾਂ ਕਈ ਵਾਰ ਨਵਾਂ ਬੰਦਾ ਵੀ ਆਉਂਦਾ ਡਰਦਾ ਡਰਦਾ ਵੀ ਪਹਿਲਾਂ 50,000 ਦੀ ਲੱਖ ਦੀ ਘੋੜੀ ਲੈ ਲਓ।
ਸਹੀ ਗੱਲ ਹੈ।
ਹੁਣ ਕਈ ਲੋਕਾਂ ਨੂੰ 30-30 ਸਾਲ ਹੋ ਗਏ ਕਿੱਤੇ 'ਚ ਲੱਗਿਆ ਨੂੰ, ਉੱਥੇ ਦੇ ਉੱਥੇ ਖੜੇ ਨੇ।
ਹਾਂਜੀ,
ਕਈ 5, 7, 10 ਸਾਲ 'ਚ ਬਹੁਤ ਤਰੱਕੀ ਕਰ ਗਏ ਬਾਈ।
ਕਿਉਂਕਿ ਗੱਲ ਤਾਂ ਘੋੜਿਆਂ ਤੇ ਆ ਕੇ ਨਿਬੜਨੀ ਹੈ, ਕੁਆਲਿਟੀ ਤੇ ਆ ਕੇ ਨਿਬੜਨੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਿਲਾਵਲ ਦੀ ਆਪ ਸਟੱਡ ਸਰਵਿਸ ਓਪਨ ਆ।
ਹਾਂਜੀ
ਤੇ ਉਰੇ ਜਿਵੇਂ ਬਈ ਚੈੱਕ ਪਾਸ ਵਾਲਾ ਹੋ ਜਾਂਦਾ ਸਿਸਟਮ ਆਪਣੇ?
ਹਾਂਜੀ ਹਾਂਜੀ, ਬਿਲਕੁਲ, ਆਪਣੇ ਕੋਲ ਡਾਕਟਰ ਹੈਗੇ ਨੇ ਡਾਕਟਰ।
ਅੱਛਾ, ਨਹੀਂ ਵੀ ਚੈੱਕ ਪਾਸ ਜਿਵੇਂ ਮਹੀਨਾ ਸਵਾ ਮਹੀਨਾ ਰੱਖਣੀ ਹੋਵੇ ਕੁੜੀ, ਉਹ ਹੁੰਦਾ ਸਿਸਟਮ?
ਹਾਂ
ਨਹੀਂ, ਉਹ ਕੰਮ ਬੇਅੰਤ ਜੀ ਥੋੜਾ ਜਿਹਾ ਔਖਾ ਲੱਗਦਾ ਹੈ ਕਿ ਨਹੀਂ।
ਅੱਛਾ,
ਇਹ ਆ ਕਿ ਘੋੜੀ ਡਾਕਟਰ ਤੋਂ ਚੈੱਕ ਕਰਾ ਕੇ ਮਿਲਾ ਕੇ ਕੋਈ ਲੈ ਜਾਏਗਾ ਨਹੀਂ।
ਠੀਕ ਆ, ਵੀ 2-4 ਦਿਨ ਤਾਂ ਰੱਖੀ ਜਾਂਦੀ ਆ ਵੀ ਲੰਮੇ ਟਾਈਮ ਦਾ ਔਖਾ ਹੋ ਜਾਂਦਾ।
ਹਾਂ ਹਾਂ, 2-4 ਦਿਨ, 5 ਦਿਨ, 10 ਦਿਨ ਜਦੋਂ ਮਰਜ਼ੀ ਰਹਿ ਜੇ। ਹਾਂ, ਹਾਂਜੀ ਹਾਂਜੀ, ਸਹੀ।
ਠੀਕ ਆ। ਤੇ ਬਾਈ ਜਿੰਨੇ ਵੀ ਜਾਨਵਰ ਮੈਂ ਉਹਨਾਂ ਦੀ ਵੀ ਗੱਲ ਕਰ ਰਿਹਾ, ਪੰਛੀ ਯਾਰ ਵੀ ਉਰੇ ਨਜ਼ਾਰਾ ਆ ਗਿਆ ਹੈ ਨਾ, ਹਨਾ? ਡੌਗ ਹਰ ਇੱਕ ਕੁਆਲਿਟੀ ਦੇ, ਬਿੱਲੀ ਵੀ ਰੱਖੀ ਹੋਈ ਆ ਤੁਸੀਂ ਨੇ।
ਬਿਲਕੁਲ, ਹਾਂਜੀ
ਤੇ ਫਿਰ ਇਹ ਸ਼ੌਂਕ ਵੀ ਤੁਹਾਡੇ ਫਾਦਰ ਸਾਹਿਬ ਨੇ ਕੋਈ ਤੁਹਾਨੂੰ ਵੀ ਇੰਨਾ ਵੀ ਪੰਛੀ ਤੁਸੀਂ ਇਕੱਠੇ ਕਰੇ ਹੋਏ ਆ ਉਰੇ?
ਹਾਂਜੀ। ਇਹ ਮੇਰੇ ਫਾਦਰ ਸਾਹਿਬ ਨੂੰ ਜ਼ਿਆਦਾ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਜਾਨਵਰਾਂ ਦਾ ਜ਼ਿਆਦਾ ਸ਼ੌਂਕ ਹੈ। ਚਲੋ ਮੈਨੂੰ ਵੀ ਬਹੁਤ ਜ਼ਿਆਦਾ ਹੈ, ਹੁਣ ਤੇ ਇਹ ਕਿ ਸਾਰੀ ਫੈਮਿਲੀ ਨੂੰ ਹੋ ਗਿਆ ਮਤਲਬ।
ਹੂੰ ਹੂੰ ਬਿਲਕੁਲ ਬਾਈ,
ਹਾਂਜੀ, ਤੇ ਇਹਦੇ ਨਾਲ ਚਲੋ ਵਧੀਆ ਚੰਗੇ ਰਾਹ ਤੇ ਆ, ਮਤਲਬ ਨਸ਼ਿਆਂ ਨੁਸ਼ਿਆਂ ਤੋਂ ਦੂਰ ਨੇ ਸਾਰਾ ਦਿਨ ਆਪਣਾ।
ਬਿਲਕੁਲ। ਜਦੋਂ ਬੰਦੇ ਨਾ ਘਰ 'ਚ ਕੋਈ ਵੀ ਚੀਜ਼ ਹੋਵੇ, ਪ੍ਰੇਮ ਉਹਦੇ ਨਾਲ ਹੋਏ ਜਾਂਦਾ ਬਾਈ।
ਗਾਂਹ ਗਾਂਹ।
ਹਾਂਜੀ ਬਿਲਕੁਲ
ਜਦੋਂ ਤੁਸੀਂ ਹਰ ਰੋਜ਼ ਮੰਨ ਲਓ ਫਾਰਮ ਤੇ ਆਉਂਦੇ ਹੋ, ਪੰਛੀਆਂ ਨੂੰ ਦੇਖਦੇ ਹੋ, ਕਬੂਤਰਾਂ ਨੂੰ, ਚਿੜੀਆਂ ਨੂੰ ਦੇਖਦੇ ਹੋ, ਘੋੜਿਆਂ ਨੂੰ, ਐਟੋਮੈਟਿਕ ਇਹ ਦਿਲ 'ਚ ਘਰ ਕਰ ਜਾਂਦੇ ਆ।
ਬਿਲਕੁਲ। ਹਾਂਜੀ ਹਾਂਜੀ, ਇਹ ਤਾਂ ਹੀ ਹੈ।
ਹਾਂ, ਸਹੀ ਗੱਲ।
ਜਿਵੇਂ ਕੋਈ ਬੰਦਾ ਰੋਜ਼ ਜਾ ਕੇ ਕਿਸੇ ਦਾਰੂ ਵਾਲਿਆਂ ਦੀ ਮਹਿਫਲ 'ਚ ਬੈਠੇ, ਹੌਲੀ ਹੌਲੀ ਉਹਦਾ ਦਿਲ ਕਰਨੇ ਲੱਗ ਜਾਂਦਾ, ਉਹੀ ਕੰਮ ਘੋੜਿਆਂ ਦਾ ਜੀ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ।
ਠੀਕ ਆ। ਤੇ ਮਿੱਤਰੋ ਮੈਂ ਤੁਹਾਨੂੰ ਜਾਨਵਰ ਬੜੇ ਚੰਗੇ ਦਿਖਾਇਆ, ਪੰਛੀ ਬੜੇ ਚੰਗੇ ਦਿਖਾਇਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਮੈਨੂੰ ਵੀ ਸਵਾਦ ਆ ਗਿਆ ਤੁਹਾਡਾ ਫਾਰਮ ਦੇਖ ਕੇ ਤੇ ਜਾਨਵਰ ਦੇਖ ਕੇ। ਧੰਨਵਾਦ ਸਾਰੇ ਸੱਜਣਾਂ ਦਾ ਬਹੁਤ ਬਹੁਤ।